ਇਹ ਕਾਰ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ। ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਕਾਰ ਆਪਾਂ ਦੇ ਦੇਣੀ ਹੈ।
ਮਨਮੀਤ ਵੀਰ ਜੀ, ਜੋ ਤੁਸੀਂ ਸਾਨੂੰ ਕਹਿ ਕੇ ਗੱਡੀ ਦਿੱਤੀ ਸੀ ਨਾ ਵੀ ਗੱਡੀ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਵਧੀਆ ਚੱਲੇਗੀ, ਮੈਂ ਗਰੰਟਡ ਬੈਠਾ। ਮੈਂ ਨਾ ਤੁਹਾਡੇ ਕਹਿਣ ਨਾਲੋਂ ਦਸ ਗੁਣਾ ਜ਼ਿਆਦਾ ਵਧੀਆ ਗੱਡੀ ਸਾਨੂੰ ਮਿਲੀ ਆ ਤੇ ਅਸੀਂ ਇਹ ਤੋਂ ਬਹੁਤ ਖੁਸ਼ ਹਾਂ।
ਇਹ ਵੀਰੇ ਸਾਰੀ ਆਪਾਂ ਗੱਡੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਦੇ ਦਾਂਗੇ,
ਇੱਕ ਲੱਖ।
ਉਹਦਾ ਫੁੱਲ ਲੋਨ ਹੋ ਜਾਊਗਾ। ਅਦਰਵਾਈਜ਼ ਇਹਦੇ ਤੇ ਤੀਹ ਪੈਂਤੀ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਅਸੀਂ ਲੋਨ ਕਰਾ ਕੇ ਦਵਾਂਗੇ।
ਅੱਜ ਜਿਹੜੀ ਜਗ੍ਹਾ ਤੇ ਖੜੇ ਆ, ਪਿਛਲੀ ਵਾਰ ਰੱਖੜੀ ਵਾਲੇ ਦਿਨ ਇਸ ਜਗ੍ਹਾ ਦੀ ਵੀਡੀਓ ਆਪਾਂ ਪਾਈ ਸੀ ਤੇ ਇੰਨਾ ਕੁ ਵਧੀਆ ਹੁੰਗਾਰਾ, ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਬਾਈ ਤੁਹਾਡੇ ਸਾਰਿਆਂ ਵੱਲੋਂ ਵੀ ਮੈਂ ਕਹਿੰਦਾ ਤੁਸੀਂ ਤਹਿਾਂ ਹੀ ਤੋੜਤੀਆਂ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ, ਜਿੰਨੇ ਵੀ ਭਰਾ ਆਪਣੇ ਭਰਾ ਨੂੰ, ਤੁਹਾਡੇ ਛੋਟੇ ਭਰਾ ਨੂੰ ਕੁਨਾਲ ਨੂੰ ਤੁਸੀਂ ਮਾਣ ਬਖਸ਼ਦੇ ਹੋ, ਤੁਹਾਡਾ ਬਾਈ ਤਹਿ ਦਿਲੋਂ ਧੰਨਵਾਦ ਆ। ਪੇਜ ਨੂੰ ਫੋਲੋ ਆਪਣੇ ਕਰਕੇ ਰੱਖ ਲਓ, ਕਿਉਂਕਿ ਆਪਣੇ ਪੇਜ ਤੇ ਬਾਈ ਇਹੋ ਜਿਹੀਆਂ ਕਾਰਾਂ ਤੁਹਾਨੂੰ ਦਿਖਾਣੀਆਂ ਨਾ ਵੀ ਮੈਂ ਕਹਿੰਦਾ ਤੁਸੀਂ ਕਹੋਗੇ ਵੀ ਬਾਈ ਸਵਾਦ ਆ ਗਿਆ। ਅੱਜ ਖੜੇ ਆ ਬਾਈ ਆਪਾਂ ਨਵਨੀਤ ਵੀਰੇ ਦੇ ਕੋਲ, ਵੱਡਾ ਭਰਾ ਆਪਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਮੈਂ ਸਟਾਰਟਿੰਗ ਦੇ ਵਿੱਚ ਜਿਹੜੀ ਗੱਲ ਕਹੀ ਆ, ਕੀ ਉਹ ਰਿਐਲਿਟੀ ਆ?
ਹਾਂਜੀ ਬਿਲਕੁਲ ਵੀਰੇ, ਬਿਲਕੁਲ, ਬਹੁਤ ਵਧੀਆ ਰਿਸਪੌਂਸ ਮਿਲਿਆ ਬਾਈ ਉਹਨਾਂ ਨੂੰ।
ਹਾਂ,
ਆਪਾਂ ਵੀਡੀਓ ਦੇ ਵਿੱਚ ਕੰਪਲੀਮੈਂਟਸ ਵੀ ਦਿਖਾਵਾਂਗੇ ਲੋਕਾਂ ਦੇ, ਸਪੈਸ਼ਲ WhatsApp ਤੇ ਅਗਲਿਆਂ ਨੇ ਰਿਕਾਰਡਿੰਗ ਕਰਕੇ ਭੇਜੇ ਹੋਏ ਨੇ ਆਪਾਂ ਨੂੰ, ਵੌਇਸ ਰਿਕਾਰਡਿੰਗ ਭੇਜੀ ਹੋਈ ਆ ਬਈ ਕਾਰ ਜਿਹੜੀ ਦਿੱਤੀ ਆ, ਜੋ ਕਿਹਾ ਸੀ ਦਸ ਗੁਣਾ ਉਹ ਤੋਂ ਵਧੀਆ ਹੀ ਆ।
ਵੌਇਸ ਰਿਕਾਰਡਿੰਗ ਵੀ ਬਾਈ ਕਾਰਾਂ ਓਕੇ ਰਿਪੋਰਟ ਆ।
ਇਹੋ ਜਿਹੀਆਂ ਚੀਜ਼ਾਂ ਮਤਲਬ ਆਪਾਂ ਬਾਈ ਉਹਨਾਂ ਨੂੰ ਇੱਕ ਦੋ ਕੰਪਲੀਮੈਂਟਸ ਜ਼ਰੂਰ ਦਿਖਾਵਾਂਗੇ।
ਅੱਛਾ ਆਪਾਂ ਠੀਕ ਹੈ, ਅਖੀਰ ਤੱਕ ਬਣੇ ਰਹੋ ਬਾਈ।
ਹਾਂਜੀ,
ਅੱਜ ਖੜੇ ਆ ਕਾਰੋ ਕਾਰ ਫਤਿਹ ਮੋਟਰ, ਸ਼ਹਿਰ ਲੁਧਿਆਣਾ। ਤੇ ਜੇ ਬਾਈ ਐਡਰੈਸ ਦੀ ਗੱਲ ਕਰੀਏ, ਆਜੋ ਇੱਕ ਵਾਰੀ ਤੁਹਾਨੂੰ ਸਮਝਾ ਦਿੰਦੇ ਆ ਮੋਟਾ ਮੋਟਾ। ਆਪਾਂ ਬਾਈ ਖੜੇ ਆ ਲੁਧਿਆਣੇ ਸ਼ਹਿਰ ਦੇ ਮਾਡਲ ਟਾਊਨ ਦੇ ਵਿੱਚ। ਮਾਡਲ ਟਾਊਨ ਦੇ ਵਿੱਚ ਜਿਵੇਂ ਹੀ ਤੁਸੀਂ ਹੋਟਲ ਰਜੈਂਟਾ ਕਲਾਸਿਕ ਦੇ ਕੋਲ ਆਉਂਗੇ, ਜਾਂ ਤੁਸੀਂ ਕਹਿ ਲਓ ਵੀ ਬੱਸ ਸਟੈਂਡ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਹੀ, ਜੇ ਤੁਸੀਂ ਸਮਰਾਲਾ ਚੌਂਕ ਵੱਲੋਂ ਆ ਰਹੇ ਹੋ, ਬੱਸ ਸਟੈਂਡ ਦਾ ਪੁਲ ਨਹੀਂ ਚੜ੍ਹਨਾ, ਉਹਦੇ ਤੋਂ ਲੈਫਟ ਸਾਈਡ ਦੇ ਉੱਤੇ ਅਦਿੱਤਿਆ ਜੇਤਲੀ ਚੌਂਕ ਕਹਿ ਦਿੰਦੇ ਇਹਨੂੰ, ਆ ਜਿਹੜਾ ਚੌਂਕ ਆ।
ਨੀਅਰ ਸਕੂਟਰ ਮਾਰਕੀਟ।
ਤੇ ਜਾਂ ਤੁਸੀਂ ਇੱਧਰ ਆਪਣੇ ਦਿਖਾ ਦਿਓ, ਸਕੂਟਰ ਮਾਰਕੀਟ ਆਪਣੇ ਪੈਂਦੀ ਹੈ ਇੱਧਰ, ਸਕੂਟਰ ਮਾਰਕੀਟ ਬੱਸ ਸਟੈਂਡ ਵਾਲੀ, ਜਿਹਨੂੰ ਮਰਜ਼ੀ ਪੁੱਛ ਲਿਓ। ਤੇ ਉੱਥੇ ਆ ਕੇ ਤੁਸੀਂ ਇੱਕ ਵਾਰ ਬਾਈ ਉਹਨਾਂ ਨੂੰ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਤੁਹਾਨੂੰ ਪਿਕ ਕਰ ਲੈਣਗੇ ਤੇ ਇੱਥੇ ਤੱਕ ਲੈ ਆਵਾਂਗੇ।
ਬਿਲਕੁਲ
ਤੇ ਮੈਂ ਕਹਿੰਦਾ ਬਾਈ ਕਾਰਾਂ ਇੱਕ ਰੇਟ ਪੱਖੋਂ ਵਿਕਦੀਆਂ ਤੇ ਇੱਕ ਕੰਡੀਸ਼ਨ ਪੱਖੋਂ ਵਿਕਦੀਆਂ, ਦੋ ਹੀ ਰਿਕੁਆਇਰਮੈਂਟ ਹੁੰਦੀ ਆ ਇੱਕ ਕਾਰ ਲੈਣ ਵਾਲੇ ਦੀ।
ਬਿਲਕੁਲ, ਦੋ ਹੀ ਰਿਕੁਆਇਰਮੈਂਟ ਹੁੰਦੇ, ਬਿਲਕੁਲ
ਤੇ ਅੱਜ ਦੋਹੇ ਚੀਜ਼ਾਂ ਦੇ ਦੇਣੀਆਂ ਵਧੀਆ,
ਦੋਨੇ ਵਧੀਆ ਦੇਣੀਆਂ ਤੇ ਅੱਜ ਨਾਲੇ ਛੋਟੀਆਂ ਕਾਰਾਂ ਸਾਰੀਆਂ।
ਸਾਰੀਆਂ ਛੋਟੀਆਂ, ਮਤਲਬ ਬਜਟ ਸੈਗਮੈਂਟ ਜਿਹਨੂੰ ਕਹਿੰਦੇ ਆ ਆਪਾਂ। ਤੇ ਕਰੀਏ ਫੇਰ ਲੋਨ ਲੋਨ ਕਰਾਵਾਂਗੇ ਸਭ ਕੁਝ।
ਹਾਂਜੀ ਜ਼ਰੂਰ, ਸਾਰਾ ਕੁਝ ਕਰਾਵਾਂਗੇ।
ਪਹਿਲੀ ਦਿਖਾ ਦਿਓ ਫੇਰ ਵੈਗਨਾਰ
ਦੋ ਹਜ਼ਾਰ ਵੀਰੇ ਦਸ ਬਟਾ ਗਿਆਰਾਂ ਮਾਡਲ ਆ, ਤੀਹ ਤੱਕ ਪਾਸ ਆ ਗੱਡੀ, ਫਸਟ ਓਨਰ ਕਾਰ ਆ, V X I top model ਆ।
ਹਾਂ ਹੂੰ ਠੀਕ ਹੈ ਬਾਈ,
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਕਾਰ ਆਪਾਂ ਦੇ ਦੇਣੀ ਆ, ਤੀਹ ਤੱਕ ਪਾਸ ਆ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਚ ਕਾਰ ਦੇ ਦਾਂਗੇ।
ਤੀਹ ਤੱਕ ਪਾਸ। ਹੂੰ
ਕਾਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਬਾਈ ਤੁਹਾਨੂੰ ਕਾਰ ਦਿਖਾਣੇ ਆ। ਅੱਛਾ, ਇਲੈਕਟ੍ਰੋਨਿਕ ਐਡਜਸਟੇਬਲ ਮਿਰਰ ਵੀ ਆ।
ਹਾਂਜੀ ਬਿਲਕੁਲ, ਸਾਰੇ ਮਿਰਰ ਐਡਜਸਟੇਬਲ ਨੇ, ਸੈਂਟਰ ਲੌਕਿੰਗ ਆ, ਚਾਰੇ ਪਾਵਰ ਵਿੰਡੋਆਂ, ਪਾਵਰ ਸਟੀਅਰਿੰਗ,
ਠੀਕ ਹੈ, ਸੈਂਟਰ ਲੌਕਿੰਗ ਵਾਲੀ ਕਾਰ ਆ ਗਈ ਵੀਰੇ। ਲਓ ਫੇ ਬਾਈ, ਪਾਵਰਾਂ ਚਾਰੇ ਆ ਗਈਆਂ ਹੈ
ਕੰਪਨੀ ਫਿਟਡ ਸਟੀਰੀਓ ਵਗੈਰਾ ਸਭ ਕੁਝ,
ਔਰ ਸਾਰਾ ਕੁਝ ਵਰਕਿੰਗ।
ਸਭ ਕੁਝ ਵਰਕਿੰਗ 'ਚ।
ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਦੋ ਹਜ਼ਾਰ ਤੀਹ ਤੱਕ ਪਾਸ ਵੈਗਨਾਰ। ਜਿਹੜੇ ਮੇਰੇ ਭਰਾ ਨੂੰ ਇੰਜਣ ਦੀ, ਗੇਅਰ ਦੀ ਪੂਰੀ ਤਸੱਲੀ ਚਾਹੀਦੀ ਆ, ਉਹਦੇ ਲਈ ਇਹ ਕਾਰ ਆ ਬਾਈ। ਸਿੱਧੀ ਜੀ ਗੱਲ ਆ, ਕੁਆਲਿਟੀ ਦੇ ਵਿੱਚ ਕੰਮ ਕਰਨ ਦੇ ਵਿੱਚ ਜ਼ਿਆਦਾ ਬਲੀਵ ਰੱਖਦੇ ਆ।
ਬਿਲਕੁਲ।
ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ, ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ। ਤੇ ਗਾਰੰਟੀ ਵਾਰੰਟੀ ਦਾ ਹਿਸਾਬ ਦੱਸੋ, ਆਪਾਂ ਜਿਹੜੇ ਨਵੇਂ ਭਰਾ ਜੁੜੇ ਉਹਨਾਂ ਨੂੰ ਦੱਸ ਦਈਏ।
ਉਦੋਂ ਰੱਖੜੀ ਦਾ ਟਾਈਮ ਸੀਗਾ, ਉਹ ਵਾਲੀ ਵੀਡੀਓ 'ਚ ਆਪਾਂ ਆਫਰ ਦਿੱਤੀ ਛੇ ਮਹੀਨੇ ਦੀ ਗਾਰੰਟੀ ਵਾਲੀ, ਪਰ ਆਓ ਕੋਈ ਗੱਲ ਨਹੀਂ, ਐਕਸੀਡੈਂਟ ਦੀ ਵਗੈਰਾ ਦੀ ਜੋ ਵੀ ਆ ਉਹ ਉਹ ਅਸੀਂ ਗਾਰੰਟੀ ਦਿੰਨੇ ਆ ਐਕਸੀਡੈਂਟ ਦੀ, ਪੇਪਰਾਂ ਦੀ।
ਹੂੰ ਸਾਰੀਆਂ ਚੀਜ਼ਾਂ ਦੀ, ਇੰਜਣ, ਗੇਅਰ ਤੇ ਨਾਨ ਐਕਸੀਡੈਂਟ ਕਾਰ ਹੋਵੇ, ਔਰ ਸਭ ਤੋਂ ਵੱਡੀ ਗੱਲ ਨਵਨੀਤ ਵੀਰੇ, ਪੇਪਰ।
ਬਿਲਕੁਲ ਜੀ, ਪੇਪਰ ਪੂਰੇ ਹੀ ਮਿਲਣਗੇ, ਪੇਪਰ ਤਾਂ ਓਕੇ ਮਿਲਣਗੇ। ਜਿਹੜਾ ਪੇਪਰ ਹੈਗਾ ਉਹਨੂੰ ਦੱਸ ਕੇ ਦਿੱਤਾ ਜਾਊਗਾ। ਜੇ ਇੰਸ਼ੋਰੈਂਸ ਨਹੀਂ ਹੈਗੀ ਤਾਂ ਪਹਿਲਾਂ ਬੰਦੇ ਨੂੰ ਫੋਨ ਤੇ ਹੀ ਦੱਸਾਂਗੇ ਵੀ ਇਹਦੀ ਇੰਸ਼ੋਰੈਂਸ ਹੈ ਨਹੀਂ ਗੀ, ਕਰਾਉਣੀ ਪਊਗੀ, ਜੋ ਵੀ ਹੈ ਡਿਟੇਲ ਤੁਹਾਨੂੰ ਪੂਰੀ ਮਿਲੂਗੀ।
ਠੀਕ ਹੈ। ਤੇ ਆਹ ਬਾਈ ਕੈਸ਼ ਡੀਲ ਆ, ਇਹਦੇ ਤੇ ਲੋਨ ਨਹੀਂ ਹੋਣਾ।
ਕੈਸ਼ ਡੀਲ, ਇਹਦੇ ਤੇ ਲੋਨ ਨਹੀਂ ਹੋਣਾ ਜੀ,
ਠੀਕ ਹੈ। ਤੇ ਕ੍ਰੈਡਿਟ ਕਾਰਡ ਜੇ ਹੈਗਾ ਉਹ ਸਵਾਈਪ ਕਰ ਲਿਓ, ਉਹ ਤੁਸੀਂ ਆਪਦੀਆਂ ਆਪਣੇ ਆਪ ਹੀ ਕਿਸ਼ਤਾਂ ਬਣਾ ਸਕਦੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ।
ਉਹ ਸਵਾਈਪ ਕਰ ਸਕਦੇ।
ਰੇਟਸ
ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਸੈਕਿੰਡ ਓਨਰ ਆ ਜੀ, ਵੀ ਡੀ I model ਆ, ਡੀਜ਼ਲ, ਵਧੀਆ ਕਾਰ ਆ।
ਹੂੰ ਠੀਕ ਹੈ। ਹੂੰ
ਇਹਦੇ ਤੇ ਲੋਨ ਵੀ ਹੋ ਜਾਊਗਾ, ਲੋਨ ਵੀ ਹੋ ਜਾਊਗਾ।
ਲੋਨ ਵੀ ਹੋ ਜੂ ਇੱਥੇ।
ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, V D I ਚੌਦਾਂ ਮਾਡਲ,
ਵੀ ਡੀ I ਦੋ ਲੱਖ ਅੱਸੀ ਹਜ਼ਾਰ ਬਾਈ, ਚੌਦਾਂ ਮਾਡਲ ਔਰ ਮੈਨੂਅਲ ਟਰਾਂਸਮਿਸ਼ਨ।
ਮੈਨੂਅਲ ਟਰਾਂਸਮਿਸ਼ਨ।
ਦੇਖੋ ਅੰਦਰੋਂ ਦੀ। ਅੱਛਾ ਨਵਨੀਤ ਬਾਈ, ਇੱਕ ਚੀਜ਼ ਦੱਸੋ, ਭਰਾ ਕਹਿੰਦੇ ਹਰੇਕ ਕਾਰ ਦੀ ਐਵਰੇਜ ਦੱਸਿਆ ਕਰੋ ਨਾਲ।
ਐਵਰੇਜ ਵੀਰੇ ਦੀ ਘੱਟੋ ਘੱਟ ਨਹੀਂ, ਨੀਅਰ ਅਬਾਊਟ ਤੁਹਾਨੂੰ ਪੱਚੀ ਤੱਕ ਤਾਂ ਐਵਰੇਜ ਪੱਕੀ ਮਿਲੂਗੀ, ਹੱਸ ਕੇ ਹੱਸ ਕੇ ਹੱਸ ਕੇ ਵੀਰੇ ਹੱਸ।
ਹੱਸ ਕੇ ਦੋ, ਹੱਸ ਕੇ ਮਿਲੂ। ਇਹੀ ਬਾਈ ਜਿਹੜੀ ਗੱਲਬਾਤ ਆ ਨਾ ਜਿਹੜੀ ਕਹੀ ਆ,
ਐਵਰੇਜ ਦੇ ਵਿੱਚ ਮੰਨੀ ਪਰਮੰਨੀ ਕਾਰ ਆ, ਤੁਹਾਨੂੰ ਪਤਾ ਹੀ ਆ।
ਹਾਂ ਬਿਲਕੁਲ, ਉਹ ਸਾਰਿਆਂ ਨੂੰ ਪਤਾ ਵਾ। ਜਿਹੜੇ ਮੇਰੇ ਭਰਾ ਪਹਿਲੀ ਕਾਰ ਲੈਣ ਜਾ ਰਹੇ ਆਪਣੀ, ਤੇ ਜੇ ਉਹ ਚਾਹੁੰਦੇ ਆ ਵੀ ਬਾਈ ਬਾਹਲਾ ਬੋਝ ਨਹੀਂ ਰੱਖਣਾ, ਪਾਰਟ ਵੀ ਮਿਲ ਜਵੇ ਹਨਾ, ਜੇ ਸਪੇਅਰ ਪਾਰਟ
ਮੈਂ ਕਹਿੰਦਾ ਜੀ ਈਜ਼ੀਲੀ ਅਵੇਲੇਬਲ ਪਾਰਟ ਨੇ ਇਹਦੇ, ਕਿਤੋਂ ਵੀ ਲੈ ਸਕਦੇ ਹੋ, ਕਿਸੇ ਵੀ ਜ਼ਿਲ੍ਹੇ ਚੋਂ, ਕਿਸੇ ਵੀ ਸ਼ਹਿਰ ਚੋਂ।
ਸਾਰਾ ਕੁਝ। ਹੁਣ ਇਹ ਦੱਸੋ, ਦੋ ਲੱਖ ਅੱਸੀ ਹਜ਼ਾਰ ਦੀ ਆਪਾਂ ਰੇਟ ਕਿਹਾ ਵਾ, ਮਾਣ ਤਾਨ ਕਰਾਵਾਂਗੇ ਮੌਕੇ ਤੇ ਬਾਈਆਂ ਦੇ
ਹਾਂਜੀ, ਮੌਕੇ ਤੇ ਜੋ ਮਾਨਤਾਨ ਹੁੰਦਾ ਹੋਇਆ ਬਹਿ ਕੇ ਕਰਾ ਦਾਂਗੇ, ਕੋਈ ਚੱਕਰ ਜਿੰਨਾ ਜੋ ਬੈਟਰ ਹੋ ਸਕਿਆ ਕਰਾ ਦਾਂਗੇ।
ਆਪਣੇ ਵੱਲੋਂ, ਜਿੱਦਾਂ ਜਿੰਨਾ ਬੈਟਰ ਬੈਟਰ ਹੋ। ਅੱਛਾ, ਲੋਨ ਕਿੰਨਾ ਕਰਾਵਾਂਗੇ ਇੱਥੇ?
ਲੋਨ ਇਹਦੇ ਤੇ ਪੰਜਾਹ ਹਜ਼ਾਰ ਦੇ ਦੇਣ, ਬਾਕੀ ਲੋਨ ਹੋ ਜਾਊਗਾ।
ਸਹੀ ਗੱਲ ਆ, ਮਤਲਬ ਨਾ ਕਿਸ਼ਤ ਵੀ ਇਹਨਾਂ ਕਾਰਾਂ ਤੇ ਛੋਟੀ ਜਿਹੀ ਉਹ ਬਣਨੀ, ਕੋਈ ਖਾਸ ਹੀ ਨਹੀਂ ਬਣਨੀ।
ਹਾਂਜੀ, ਛੋਟੀ ਬਣਨੀ ਆ, ਕੋਈ ਖਾਸ ਨਹੀਂ ਬਣਨੀ।
ਆਹਾ
ਦੋ ਹਜ਼ਾਰ ਪੰਦਰਾਂ ਮਾਡਲ ਰਿਟਸ ਆ ਵੀਰੇ, ਸੈਕਿੰਡ ਓਨਰ ਆ, V D I ਇਹ ਵੀ, ਟਾਇਰ ਚਾਰੇ ਨਵੇਂ ਨੇ, ਜੋ ਡਿਟੇਲ ਉਹਦੀ ਆ ਸੇਮ ਇਹਦੀ ਆ, ਬਸ ਮਾਡਲ ਇਹ ਪੰਦਰਾਂ ਵਾ,
ਅੱਛਾ ਜੀ, ਅੱਛਾ ਜੀ। ਤੇ ਉਹ ਸੀਗੀ ਦੋ ਹਜ਼ਾਰ ਚੌਦਾਂ।
ਦੋ ਹਜ਼ਾਰ ਚੌਦਾਂ।
ਕਾਰ ਇਹ ਵੀ ਸ਼ਾਨਦਾਰ ਪੂਰੀ ਨਵੀਂ ਨਕੋਰ ਗੱਡੀ ਆ, ਡਾਇਰੈਕਟ ਕਸਟਮਰ ਡੀਲ ਹੈ ਇਹ।
ਹੂੰ
ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ, ਪੰਦਰਾਂ ਮਾਡਲ, ਤਿੰਨ ਲੱਖ ਰੁਪਏ ਦੀ ਕਾਰ ਦਵਾਂਗੇ ਔਰ ਇਹ 'ਚ ਵੀ ਪੰਜਾਹ ਹਜ਼ਾਰ ਲਿਆਓ ਤੇ ਬਾਕੀ ਲੋਨ ਕਰਾਵਾਂਗੇ।
ਨੈਟ ਵੈਟ ਪੰਦਰਾਂ ਮਾਡਲ। ਬਾਈ ਲੋਕਾਂ ਦੀ ਜੇ ਗੱਲ ਕਰੀਏ, ਜੇ ਤੁਸੀਂ ਆਮ ਮਾਰਕੀਟ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਘੱਟੋ ਘੱਟ ਨਹੀਂ ਸਾਢੇ ਤਿੰਨ, ਕੋਈ ਤਿੰਨ ਪਝੱਤਰ ਵੀ ਮੰਗ ਲੈਂਦਾ ਮੰਗਣ ਵਾਲੇ, ਹਨਾ, ਮੰਗਣ
ਬਿਲਕੁਲ ਮੰਗਦੇ ਆ ਜੀ। ਹਾਂ, ਸਵਾ ਤਿੰਨ ਜ਼ਿਆਦਾ ਰੇਟ ਸਵਾ ਤਿੰਨ ਚੱਲ ਰਿਹਾ ਮਾਰਕੀਟ 'ਚ।
ਬਿਲਕੁਲ। ਤੇ ਆਹੀ ਚੀਜ਼ ਆ ਹਨਾ ਵੀ ਜੇ ਆਪਾਂ ਵੀਡੀਓ ਬਣਾਉਂਦੇ ਆ ਬਾਈ। ਅੱਛਾ ਨਵਨੀਤ ਵੀਰੇ, ਇੱਕ ਤੁਸੀਂ ਤਾਂ ਚਲੋ ਡੀਲਰ ਹੋ ਗਏ ਹਨਾ, ਸਾਡੀਆਂ ਵੀਡੀਓ ਦਾ ਤੁਹਾਨੂੰ ਫਾਇਦਾ ਵੀ ਆ, ਸਾਡੀਆਂ ਵੀਡੀਓ ਦਾ ਤੁਹਾਨੂੰ ਨੁਕਸਾਨ ਵੀ ਆ।
ਹਾਂਜੀ ਬਿਲਕੁਲ ਬਿਲਕੁਲ।
ਕਿੱਦਾਂ ਭਲਾ? ਹੁਣ ਜਿੱਦਾਂ ਆਪਾਂ ਵੀਡੀਓ ਸ਼ੂਟ ਕਰ ਰਹੇ ਆ, ਹੁਣ ਤੁਹਾਨੂੰ ਖਿੱਚ ਲਈਦਾ ਵੀ ਬਾਈ ਰੇਟ ਇੰਨਾ ਦੇਣਾ ਹੀ ਪੈਣਾ ਤੁਹਾਨੂੰ, ਹਨਾ, ਤੇ ਤੁਹਾਨੂੰ ਰੇਟ ਉਸ ਹਿਸਾਬ ਨਾਲ ਘਟਾਣੇ ਵੀ ਪੈਂਦੇ ਆ, ਨਹੀਂ ਤਾਂ ਪਹਿਲਾਂ ਬਹੁਤ ਹੁੰਦੇ ਸੀਗੇ।
ਕਿੱਦਾਂ ਜੀ? ਹਾਂ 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 ਬਿਲਕੁਲ, ਘਟਾਣੇ ਪੈਂਦੇ। ਬਿਲਕੁਲ ਜੀ ਬਿਲਕੁਲ। ਪਹਿਲਾਂ ਰੇਟ ਬਹੁਤ ਜ਼ਿਆਦਾ ਹਾਈ ਹੁੰਦੇ ਸੀ, ਹੁਣ ਅੱਜ ਦੇ ਟਾਈਮ ਦੇ ਵਿੱਚ ਰੇਟਾਂ ਦਾ ਬਹੁਤ ਫਰਕ ਪੈ ਗਿਆ, ਕੰਪੀਟੀਸ਼ਨ ਵੱਧ ਗਿਆ।
ਕੰਪੀਟੀਸ਼ਨ ਵੱਧ ਗਿਆ। ਹੂੰ
ਔਰ ਬਾਈ ਉਹਨਾਂ ਨੂੰ ਇਹ ਵੀ ਕਲੀਅਰ ਕਰ ਦਿਆ ਕਰੋ ਨਾਲ ਵੀ ਜਦੋਂ ਤੁਸੀਂ ਖਿੱਚ ਕੇ ਰੇਟ ਦਵਾਉਂਦੇ ਹੋ, ਦੇਣ ਵਾਲਾ ਰੇਟ ਹੁੰਦਾ ਬਾਈ।
ਹੂੰ
ਫਿਰ ਵੀ ਕਈ ਬੰਦੇ ਇਦਾਂ ਦੇ, ਤਕਰੀਬਨ ਸੱਤਰ ਪਰਸੈਂਟ ਲੋਕ ਜਿਹੜੇ ਕਾਲ ਕਰਦੇ ਨੇ ਬਾਈ, ਸਾਰੇ ਆਪਣੇ ਚਲੋ ਭਰਾ ਨੇ, ਗੱਡੀ ਜਿਹਨੇ ਲੈਣੀ ਆ ਉਹਦਾ ਹੱਕ ਬਣਦਾ ਘਟਾਉਣ ਦਾ, ਪਰ ਆਪਾਂ ਜਦੋਂ ਰੇਟ ਤੋੜ ਕੇ ਦਿੰਨੇ ਆ ਬੜੀ ਮੁਸ਼ਕਲ ਨਾਲ ਆਪਾਂ ਵਧੀਆ ਰੇਟ ਦਿੰਨੇ ਆ, ਬਾਈ ਉਹ ਚੋਂ ਵੀ ਘਟਾਉਂਦੇ ਨੇ।
ਹੂੰ ਹੂੰ
ਸੋ ਦੇਣ ਲੈਣ ਵਾਲਾ ਰੇਟ ਹੁੰਦਾ ਵਾ, ਮਾੜਾ ਮੋਟਾ ਹੀ ਫਰਕ ਪੈ ਸਕਦਾ।
ਬਾਈ ਮੈਂ ਨਾ ਇੱਕ ਚੀਜ਼ ਇੱਕ ਚੀਜ਼ ਬਾਈ ਤੁਹਾਨੂੰ ਵੀ ਅਪੀਲ ਆ, ਦੇਖੋ ਤੁਸੀਂ ਵੀ ਆਪਣੇ ਭਰਾ ਤੇ ਇਹ ਵੀ ਆਪਣੇ ਭਰਾ, ਦੋਹੇ ਹੀ ਤੁਸੀਂ ਧਿਰਾਂ ਜਿਹੜੀਆਂ ਨਾ ਆਪਾਂ ਨੂੰ ਮਤਲਬ ਕਿ ਮਤਲਬ ਕਿ ਕਹਿ ਲਓ ਵੀ ਪਿਆਰੀਆਂ ਵਾ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹੂੰ
ਜੇ ਬਾਈ ਤੁਹਾਨੂੰ ਰੇਟ ਮਾਰਕੀਟ ਨਾਲੋਂ ਘੱਟ ਰੇਟ ਦੇ ਉੱਤੇ ਮਿਲ ਰਿਹਾ ਵਾ, ਤੁਸੀਂ ਪਹਿਲਾਂ ਟਰਾਈ ਕਰ ਲਿਆ ਕਰੋ ਨਾ, ਪਹਿਲਾਂ ਟਰਾਈ ਕਰ ਲਓ, ਫਿਰ ਜੇ ਤੁਹਾਨੂੰ ਲੱਗਦਾ ਵੀ ਹਾਂ ਬਾਈ ਵਾਕਈ ਸਾਡੇ ਕਹੇ ਹੋਏ ਬੋਲਾਂ ਦੇ ਵਿੱਚ ਫਰਕ ਹੈਗਾ ਵਾ, ਤਾਂ ਬਾਈ ਫਿਰ ਇੱਕ ਰਿਕੁਐਸਟ ਆ ਆ ਬਾਈ ਨੇ ਪਹਿਲਾਂ ਵੀ ਆਪਾਂ ਹੁਣ ਵੀਡੀਓ ਤੋਂ ਗੱਲ ਕੀਤੀ ਸੀ ਵੀ ਬਾਈ ਰੇਟ ਪਹਿਲਾਂ ਹੀ ਖਿੱਚ ਕੇ ਦੇਵਾਂਗੇ, ਤੇ ਫਿਰ ਵੀ ਚਲੋ ਇੱਕ ਵਾਰੀ ਆਪਾਂ ਐਂ ਕਹਿ ਦਈਦਾ ਵੀ ਯਾਰ ਪੁਰਾਣੀ ਕਾਰ ਲੈਣ ਜਾਂਦਾ ਨਾ ਬੰਦਾ, ਫਿਰ ਕਹਿ ਦਿੰਦਾ ਯਾਰ ਥੋੜਾ ਬਹੁਤ ਕਰ ਲਓ, ਥੋੜਾ ਬਹੁਤ ਹੋ ਜਾਊਗਾ ਮਾਨਤਾਨ।
ਪਹਿਲਾਂ ਟਰਾਈ ਕਰੋ, ਬਿਲਕੁਲ ਟਰਾਈ ਕਰੋ। ਬਿਲਕੁਲ ਬਿਲਕੁਲ। ਹਾਂ, ਤੁਸੀਂ ਪਹਿਲਾਂ ਰੇਟ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਵੀ ਤੁਹਾਨੂੰ ਇਹ ਇਹ ਕਾਰ ਇਦਾਂ ਦੀ ਕਾਰ ਇੰਨੇ ਰੇਟ 'ਚ ਮਿਲ ਰਹੀ ਹੈ ਜਿਹੜੇ ਰੇਟ 'ਚ ਮੈਂ ਦੇ ਰਿਹਾ।
ਹਾਂ ਹੁਣ ਉਹੀ ਗੱਲ ਆ, ਜੇ ਇਹੀ ਕਾਰ ਦੀ ਪੂਰੀ ਟੈਚਿੰਗ ਫੈਚਿੰਗ ਹੋਣ ਵਾਲੀ ਹੋਵੇ, ਸਾਰਾ ਕੁਝ ਹੋਣ ਵਾਲਾ ਹੋਵੇ, ਇਹ 'ਚ ਕੁਝ ਨਹੀਂ ਆ,
ਹਾਂ ਬਿਲਕੁਲ, ਇਹੀ ਕਾਰ ਤੁਹਾਨੂੰ ਸਵਾ ਦੋ ਲੱਖ ਰੁਪਏ ਦੀ ਦੇ ਦਾਂਗੇ, ਉਹ 'ਚ ਕਿਹੜੀ ਗੱਲ ਆ।
ਉਹਦੇ 'ਚ ਕੀ ਗੱਲ ਆ ਬਈ, ਉਹੀ ਚੀਜ਼ ਆ,
ਸੋ ਇਹ ਚੀਜ਼ਾਂ ਨੋਟ ਜ਼ਰੂਰ ਕਰਿਆ ਕਰੋ ਮੇਰਾ।
ਕਰਿਆ ਕਰੋ ਬਾਈ। ਆਹਾ
ਦੋ ਹਜ਼ਾਰ ਚੌਦਾਂ ਮਾਡਲ ਵੀਰੇ, ਸੈਕਿੰਡ ਓਨਰ ਕਾਰ ਆ, ਸਵਿਫਟ V X I diesel.
ਅੱਛਾ ਜੀ, ਇਹ ਪੈਟਰੋਲ ਆ ਗਈ।
ਡੀਜ਼ਲ ਗੱਡੀਆਂ ਸਾਰਿਆਂ ਕੋਲੇ ਖੜੀਆਂ ਨੇ ਸਵਿਫਟ ਦੀਆਂ, ਪਰ ਤੁਸੀਂ ਇਹ ਦੇਖੋ ਵੀ ਸਵਿਫਟ V X I ਬਹੁਤ ਘੱਟ ਆ।
ਹੂੰ ਹੂੰ
ਜਿਹੜੇ ਲੋਕ ਮੇਰੇ ਭਰਾ ਜਿਹੜੇ ਕਹਿੰਦੇ ਆ ਵੀ ਅਸੀਂ ਘੱਟ ਚਲਾਉਣੀ ਆ, ਪਹਿਲੀ ਵਾਰੀ ਕਾਰ ਲੈਣੀ ਆ, ਘੱਟ ਚਲਾਉਣੀ, ਮਤਲਬ ਕਹਿਣ ਦਾ ਭਾਵ ਘੱਟ ਚਲਾਉਣ ਦਾ ਵੀ ਰੋਜ਼ ਦੀ ਨਹੀਂ ਚੱਲਣੀ ਹੈਗੀ, ਮਹੀਨੇ 'ਚ ਇੱਕ ਦੋ ਵਾਰੀ ਚੱਲਣੀ ਆ, ਸੋ ਉਹਨਾਂ ਲਈ ਬੈਸਟ ਡੀਲ ਆ।
ਹੂੰ ਹੂੰ ਇੱਕ ਦੋ ਵਾਰੀ ਜਦੋਂ ਮਰਜ਼ੀ ਸੈਲਫ ਮਾਰ ਲਓ,
ਮੈਂ ਕਿਹਾ ਸਟਾਰਟ ਮਿਲੂਗੀ ਗੱਡੀ, ਕਿਉਂਕਿ ਪੈਟਰੋਲ ਦਾ ਤੁਹਾਨੂੰ ਪਤਾ ਹੀ ਆ, ਮੇਨਟੇਨੈਂਸ ਫ੍ਰੀ ਕਾਰ ਆ,
ਨਾਲੇ ਬਾਈ ਇੰਜਣ ਵੀ ਹੈ ਨਾ ਪੂਰੇ ਐਨ ਸਾਇਲੈਂਟ ਹੁੰਦੇ ਆ।
ਇੰਜਣ ਓਕੇ, ਚੱਲੀ ਚੁੱਲੀ ਸਾਰੀ, ਇਹ ਸਾਰੀ ਸੱਤਰ ਬਹੱਤਰ ਹਜ਼ਾਰ ਕਿਲੋਮੀਟਰ ਦੇ ਵਿੱਚ ਵਿੱਚ ਚੱਲੀ ਹੋਈ ਆ, ਅੱਸੀ ਹਜ਼ਾਰ ਦੇ ਨੇੜੇ ਤੇੜੇ ਗੱਡੀ ਚੱਲੀ ਆ, ਟਾਇਰ ਨਵੇਂ ਆ, ਸਾਰੀ ਗੱਡੀ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਆ।
ਹੂੰ ਹੂੰ
ਮਾਇਆ ਬਹੁਤ ਛੋਟੀ ਜੀ ਆ, ਸਵਾ ਚਾਰ ਲੱਖ ਚਾਰ ਲੱਖ ਲੋਕੀ ਮੰਗੀ ਜਾਂਦੇ ਆ ਚੌਦਾਂ ਮਾਡਲ ਦਾ, ਆਪਾਂ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹੂੰ ਹੂੰ
ਮੌਕੇ ਤੇ ਹੋ ਸਕਦਾ ਕੁਛ ਮਾਨਤਾਨ ਜੋ ਹੁੰਦਾ ਹੈ ਵਧੀਆ ਉਹ ਮੈਂ ਕਰਾ ਸਕਦਾ।
ਤਿੰਨ ਲੱਖ ਪਝੱਤਰ ਹਜ਼ਾਰ ਦੇ ਵਿੱਚ ਬਾਈ ਪੈਟਰੋਲ ਕਾਰ। ਇਹ ਉਹਨਾਂ ਲਈ ਕਾਰ ਆ ਜਿਹੜੇ ਬਾਈ ਕਹਿੰਦੇ ਆ ਵੀ ਇਹ ਬਾਈ ਸਾਡਾ ਬਾਹਲਾ ਚਲਾਵਾ ਹੈ ਨਹੀਂਗਾ ਕਾਰ ਦਾ, ਤੇ ਅਸੀਂ ਮਤਲਬ ਮਹੀਨੇ ਦੇ ਵਿੱਚ, ਜਿਵੇਂ ਕਿ ਬਾਈ ਨੇ ਦੱਸਿਆ ਹੀ ਆ ਵੀ ਦੋ ਚਾਰ ਵਾਰ ਕੱਢਣੀ ਆ, best option ਆ।
Ready to use car ਆ। ਇਹਦੇ ਵਿੱਚ ਬਾਈ ਤੁਸੀਂ ਦਿਖਾ ਵੀ ਸਕਦੇ ਹੋ, ਇਹਦੇ ਵਿੱਚ ਆਪਣਾ ਸਟੀਰੀਓ ਵਗੈਰਾ ਸਾਰੇ ਸਕਰੀਨ ਵਗੈਰਾ ਲੱਗੀ ਹੋਈ ਆ, ਸੀਟ ਕਵਰ ਵੀ।
ਬਿਲਕੁਲ ਬਾਈ, ਸਕਰੀਨ ਵੀ ਲੱਗੀ ਆ, ਸੀਟ ਕਵਰ ਵੀ ਲੱਗੇ ਹੋਏ ਆ ਵਧੀਆ ਵਾਲੇ ਜਿਹਨੂੰ ਕਹਿੰਦੇ ਆ। ਤੇ ਦੇਖ ਲਓ ਬਾਈ, ਇੰਟੀਰੀਅਰ ਚੈੱਕ ਕਰ ਲਓ, ਚਾਰੇ ਪਾਵਰ ਵਿੰਡੋ ਵਾਲੀ। ਤੇ ਇਹ ਵੀਡੀਓ ਹੀ ਸੀ ਭਲਾ? ਉਹ ਵੀ X I ਆ, sorry V X I ਆ ਗਈ।
V X I, V X I।
ਤੇ ਅੱਛਾ, ਪਿਛਲੀ ਵਾਰ ਆਪਾਂ ਇੱਕ ਚੀਜ਼ ਕੀਤੀ ਸੀ, ਇੰਜਣ ਦਿਖਾਏ ਸੀ ਕਾਰਾਂ, ਲੋਕ ਬੜਾ ਖੁਸ਼ ਹੋਏ ਸੀਗੇ ਇੰਜਣ ਉਂਜਣ ਦੇਖ ਕੇ, ਹਨਾ?
ਹਾਂਜੀ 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 ਐਤਕੀ ਵੀ ਦਿਖਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਐਤਕੀ ਵੀ ਦਿਖਾਉਂਦੇ ਆ ਫਿਰ ਕੁਛ ਕਾਰਾਂ ਦੇ। ਠੀਕ ਹੈ ਬਾਈ, ਤੇ ਆ ਜਿਓ ਬਾਈ, ਰੇਟ ਤੁਹਾਨੂੰ ਦੱਸਤਾ ਵਾ, ਤੇ ਬਾਈ ਨੇ ਜਿੱਦਾਂ ਕਿਹਾ ਵਾ ਮੌਕੇ ਦੇ ਉੱਤੇ ਹੋ ਸਕਦਾ ਤੁਹਾਡਾ ਥੋੜਾ ਬਹੁਤ ਹੋਰ ਮਾਣ ਤਾਣ ਹੋ ਜਾਵੇ। ਆਹਾ
ਦੋ ਹਜ਼ਾਰ ਗਿਆਰਾਂ ਮਾਡਲ ਵੀਰੇ ਸਵਿਫਟ, ਇਹ ਆ ਗਈ ਡੀਜ਼ਲ ਦੇ ਵਿੱਚ, L D I to V D I, power ਵਿੰਡੋਆਂ ਬਾਅਦ ਚੋਂ ਲੱਗੀਆਂ ਹੋਈਆਂ ਨੇ।
ਹਾਂਜੀ, ਹੂੰ ਕਨਵਰਟ ਆ, ਠੀਕ ਹੈ
ਕਾਰ ਨਾਨ ਐਕਸੀਡੈਂਟ ਹੈ, ਸੀਟ ਕਵਰ ਇਹਦੇ ਵਿੱਚ ਵੀ ਪੂਰੇ ਓਕੇ ਰਿਪੋਰਟ ਪਏ ਹੋਏ ਨੇ, ਸਕਰੀਨ ਲੱਗੀ ਹੋਈ ਆ।
ਠੀਕ ਹੈ, ਦਿਖਾ ਦਿੰਦੇ ਆ ਅੰਦਰੋਂ। ਦੇਖੋ ਬਾਈ,
ਡੀਜ਼ਲ ਕਾਰ ਆ ਇਹ, ਦੋ ਹਜ਼ਾਰ ਗਿਆਰਾਂ ਮਾਡਲ। ਇਹ ਆਪਾਂ ਕੋਈ ਜ਼ਿਆਦਾ ਰੇਟ ਨਹੀਂ ਹੈਗਾ ਇਹਦਾ, ਦੋ ਲੱਖ ਦਸ ਹਜ਼ਾਰ ਰੁਪਈਆ ਕਹਿੰਦੇ ਆ। ਮੌਕੇ ਤੇ ਆਓ, ਉਹ ਚੋਂ ਨੈਗੋਸ਼ੀਏਬਲ ਆ ਰੇਟ।
ਦੋ ਲੱਖ ਹੋ ਜਾਊਗਾ ਮੌਕੇ ਤੇ ਬਾਈ, ਮਾਣ ਤਾਣ ਤੁਹਾਡਾ ਕਰਾ ਦਿਆਂਗੇ।
ਹਾਂਜੀ ਹੋ ਜਾਊਗਾ। ਹਲੇ ਇੱਕ ਸਾਲ ਦੀ ਵੈਲਿਡਿਟੀ ਇਹਦੀ ਪਈ ਆ,
ਇੱਕ ਸਾਲ ਦੀ ਇਹਦੀ ਆਰ ਸੀ ਦੀ ਵੈਲਿਡਿਟੀ ਪਈ ਹੋਈ ਆ, ਔਰ ਸਭ ਤੋਂ ਮੇਨ ਗੱਲ ਬਾਈ ਉਹਨਾਂ ਨੇ ਸਰਵਿਸ ਵੀ ਰੀਸੈਂਟਲੀ ਕਰਵਾਈ ਹੈ
ਰੀਸੈਂਟਲੀ ਕਰਵਾਈ ਹੋਈ ਆ, ਔਰ ਇਹਦੀ ਪੱਚੀ ਦੀ ਐਵਰੇਜ ਇਹਦੀ ਵੀ ਮਿਲੂਗੀ ਮਿਲੂਗੀ।
ਇਹਦੀ ਵੀ। ਆਰਾਮ ਨਾਲ
ਲੌਂਗ ਰੂਟ ਤੇ ਜਾਓ, ਪੱਚੀ ਦੀ ਐਵਰੇਜ ਲਓ।
ਆਰਾਮ ਨਾਲ ਬਾਈ ਨਜ਼ਾਰੇ ਲਓ ਹਨਾ। ਮੋਟਰਸਾਈਕਲ ਉਹੀ ਕਹਿ ਦਿੰਦੇ ਵੀ ਛੱਡਣ ਦਾ ਟਾਈਮ ਆ ਗਿਆ, ਉਹੀ ਗੱਲ ਆ, ਇੰਨਾ ਕੀ ਹੋ ਗਿਆ ਮੋਟਰਸਾਈਕਲ ਅੱਜ ਕੱਲ।
ਹਾਂ, ਉਹ ਮੋਟਰਸਾਈਕਲ ਦੇ ਭਾਅ ਪੈਂਦੀ ਹੈ ਗੱਡੀ। ਹਾਂ ਬਿਲਕੁਲ ਬਿਲਕੁਲ।
ਕਵਿਡ ਦਿਖਾ ਦਈਏ ਫਿਰ, ਕਵਿਡ ਕੀ ਕਹਿੰਦੇ?
ਇਹ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਕਾਰ ਆ, ਕਵਿਡ, ਪੈਟਰੋਲ ਦੇ ਵਿੱਚ ਆ, ਟੌਪ ਵਾਲਾ ਮਾਡਲ ਆ ਇਹ।
ਅੱਛਾ ਜੀ, ਹਾਂ ਹੂੰ ਹਾਂ,
ਲੋਕੀ ਤਕਰੀਬਨ ਮੈਨੂੰ ਤੁਹਾਡੀ ਪਿਛਲੀ ਵੀਡੀਓ ਤੋਂ ਵੀ ਬਹੁਤ ਕਾਲਾਂ ਆਈਆਂ ਸੀਗੀਆਂ ਕਿ ਫੁੱਲ ਲੋਨ ਵਾਲੀ ਕਾਰ ਦਿਓ ਕੋਈ, ਕਾਰ ਤੋਂ ਕੋਈ ਮਤਲਬ ਨਹੀਂ ਉਹਨਾਂ ਨੂੰ, ਫੁੱਲ ਲੋਨ ਵਾਲੀ ਕਾਰ ਦਿਓ।
ਅੱਛਾ, ਵੀ ਮਤਲਬ ਅਸੀਂ ਪੈਸੇ ਨਹੀਂ ਦੇਣੇ, ਕਾਰ ਲਈ ਆਣੀ ਹੈ।
ਹਾਂ, ਕਾਰ ਲੈ ਕੇ ਜਾਣੀ ਆ।
ਹੂੰ
ਇਹਦੇ ਵਿੱਚ ਇਹ ਆ ਵੀ ਇਹ ਕਾਰ 'ਚ ਫੁੱਲ ਲੋਨ ਤਾਂ ਹੋ ਜਾਊਗਾ, ਪਰ ਜਿਹਦਾ ਸਿਬਲ ਬਹੁਤ ਵਧੀਆ ਉਹਦਾ ਫੁੱਲ ਲੋਨ ਹੋ ਜਾਊਗਾ।
ਹੂੰ ਹੂੰ
ਅਦਰਵਾਈਜ਼ ਇਹਦੇ ਤੇ ਤੀਹ ਪੈਂਤੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਅਸੀਂ ਲੋਨ ਕਰਾ ਕੇ ਦਵਾਂਗੇ।
ਮਾਡਲ ਕਿੰਨਾ ਹੈ ਭਲਾ?
ਮਾਡਲ ਦੋ ਹਜ਼ਾਰ ਸੋਲਾਂ ਵਾ, ਫਸਟ ਓਨਰ ਕਾਰ ਆ, ਇਹਦਾ ਦੋ ਲੱਖ ਚਾਲੀ ਹਜ਼ਾਰ ਰੁਪਇਆ ਅਸੀਂ ਮੰਗਦੇ, ਨੈਗੋਸ਼ੀਏਬਲ ਆ, ਮੌਕੇ ਤੇ ਰੇਟ ਆ।
ਹੂੰ
ਦੋ ਲੱਖ ਚਾਲੀ ਹਜ਼ਾਰ ਚੋਂ ਮਾਨਤਾਨ ਹੈਗਾ। ਸੋਲਾਂ ਮਾਡਲ ਕਾਰ ਆ, ਫਸਟ ਓਨਰ। ਜੇ ਆਪਾਂ ਅਲਟੋ ਲੈਣ ਵੀ ਜਾਂਦੇ ਆ ਸੋਲਾਂ ਮਾਡਲ ਤਾਂ ਆਪਾਂ ਨੂੰ ਢਾਈ ਲੱਖ ਤੋਂ ਥੱਲੇ ਮਿਲਦੀ ਨਹੀਂ, ਤੇ ਉਹਦੇ ਨਾਲੋਂ ਖੁੱਲੀ ਡੁੱਲੀ ਕਾਰ ਆ ਇਹ।
ਨਹੀਂ ਮਿਲਦੀ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਸੈਂਟਰ ਲੌਕਿੰਗ ਵਗੈਰਾ ਸਾਰਾ ਕੁਝ ਆ ਗਿਆ
ਸੈਂਟਰ ਲੌਕਿੰਗ, ਰਿਮੋਟ ਸਿਸਟਮ ਸਭ ਕੁਝ, ਟਾਇਰ ਇਹਦੇ ਵੀ ਨਵੇਂ ਨੇ,
ਹਨਾ। ਇਹ ਗੱਲ ਸਹੀ ਆ ਬਾਈ, ਆਲਟੋ ਦੇ ਵਿੱਚ ਨਾ ਫੇਰ ਵੀ ਜਦੋਂ ਪੰਜ ਜਣੇ ਬਿਠਾ ਲੈਣ ਤਾਂ ਪੰਜ ਉਹਦੇ ਚ ਬਹਿੰਦੇ ਨਹੀਂ, ਪੰਜਾਬੀ ਹੁੰਦੇ ਥੋੜੇ ਜਿਹੇ ਭਾਰੇ ਹੈ, ਤੇ ਥੋੜਾ ਔਖਾ ਹੋ ਜਾਂਦਾ।
ਕੰਜਸਟਡ ਗੱਡੀ ਆ ਉਹ। ਹਾਂ ਭਾਰੇ। ਹਾਂ,
ਤੇ ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਯਾਰ ਕਾਰ ਹੋਵੇ ਬਜਟ ਦੇ ਵਿੱਚ ਪਰ ਹੋਵੇ ਖੁੱਲੀ ਡੁੱਲੀ, ਉਹਨਾਂ ਲਈ ਇਹ ਕਾਰ ਆ।
ਔਰ ਨਾਲੇ ਤਕਰੀਬਨ ਜਿਹੜੇ ਬੰਦੇ ਵਿਚਾਰੇ ਕਹਿੰਦੇ ਆ ਵੀ ਅਸੀਂ ਪੈਸੇ ਹੈ ਨਹੀਂ, ਡਾਊਨ ਪੇਮੈਂਟ ਘੱਟ ਆ, ਉਹਨਾਂ ਲਈ ਕਾਰ ਹੈ ਇਹ।
ਸਾਰਿਆਂ ਮਤਲਬ ਕਿ ਆਹੀ ਸਾਰੀਆਂ ਚੀਜ਼ਾਂ ਪੂਰੀਆਂ ਹੋ ਗਈਆਂ ਤੁਹਾਡੀਆਂ। ਕਿਸ਼ਤ ਵੀ ਇਹਦੀ ਕੋਈ ਖਾਸ ਨਹੀਂ ਬਣਨੀ ਕਿਉਂਕਿ ਰੇਟ ਹੀ ਘੱਟ ਹੈਗਾ ਵਾ, ਪਹਿਲੀ ਗੱਲ,
ਹਾਂ, ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਕਿਸ਼ਤ।
ਆਰਾਮ ਨਾਲ।
ਹੁਣ ਸੇਮ ਇਹੀ ਕਾਰ ਆ ਜੀ, ਕਵਿਡ, ਪਰ ਇਹ ਆ ਗਈ ਮਾਡਲ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਅਠਾਰਾਂ ਫਸਟ ਓਨਰ ਕਾਰ ਆ ਬਾਈ, ਲੋਕਲ ਨੰਬਰ ਦੀ ਕਾਰ ਆ।
ਆਹਾ ਅੱਛਾ। ਹੂੰ ਅੱਛਾ,
ਕਾਰ ਤੁਸੀਂ ਦੇਖ ਸਕਦੇ ਹੋ ਸਾਰੀ, ਸੀਟ ਕਵਰ ਵੀ ਹੁਣ ਤੱਕ ਓਰੀਜਨਲ ਨੇ ਜਿਹੜੇ ਨਾਲ ਦੇ ਨੇ, ਦੇਖ ਸਕਦੇ ਹੋ ਤੁਸੀਂ।
ਟਾਇਰ ਨਵੇਂ ਆ ਜਮਾ। ਠੀਕ ਹੈ ਬਾਈ। ਦੇਖੋ ਬਾਈ, ਮੈਨੂਅਲ ਟਰਾਂਸਮਿਸ਼ਨ ਹੈ ਇਹਦੀ ਵੀ, ਠੀਕ ਹੈ, ਤੇ ਪਾਵਰਾਂ ਇਹਦੇ 'ਚ ਵੀ ਆਉਂਦੀਆਂ ਹਨਾ।
ਹਾਂਜੀ ਹਾਂ ਬਿਲਕੁਲ, ਇਹਦੇ ਅੰਦਰ ਆਉਂਦੀਆਂ ਨੇ।
ਠੀਕ ਹੈ, ਤੇ ਉਹ ਗੇਅਰ ਦੇ ਕੋਲ ਹੁੰਦਾ ਵਾ ਸਿਸਟਮ।
ਹਾਂਜੀ ਹਾਂਜੀ ਹਾਂਜੀ, ਗੇਅਰ ਦੇ ਕੋਲ।
ਠੀਕ ਹੈ ਬਾਈ, ਕੀ ਕਹਿੰਦੇ ਹੋ?
ਕਾਰ ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਕਾਰ ਆ, ਤਕਰੀਬਨ ਪੇਂਟ ਦੀ ਵੀ ਓਰੀਜਨਲ ਆ।
ਹੂੰ ਠੀਕ ਹੈ ਬਾਈ।
ਦੋ ਹਜ਼ਾਰ ਅਠਾਰਾਂ ਮਾਡਲ ਫਸਟ ਓਨਰ ਆ।
ਹੂੰ
ਇਹਦਾ ਵੀ ਛੋਟਾ ਜਿਹਾ ਹੀ ਰੇਟ ਆ, ਢਾਈ ਲੱਖ ਰੁਪਈਆ।
ਦੋ ਲੱਖ ਪੰਜਾਹ ਹਜ਼ਾਰ, ਇਹ ਦੋ ਹਜ਼ਾਰ ਅਠਾਰਾਂ ਵਾ,
ਬਿਲਕੁਲ ਦਸ ਹਜ਼ਾਰ ਦਾ ਫਰਕ ਆ ਦੋਨੇ ਗੱਡੀਆਂ ਦੇ ਰੇਟਾਂ ਦੇ ਵਿੱਚ, ਨੈਗੋਸ਼ੀਏਬਲ ਰੇਟ ਆ।
ਦੋਨਾਂ ਦੇ ਵਿੱਚ ਦਸ ਹਜ਼ਾਰ ਦਾ ਫਰਕ, ਔਰ ਦੋਹੇ ਰੇਟ ਨੈਗੋਸ਼ੀਏਬਲ ਆ। ਦੋ ਕਲਰ ਆਪਸ਼ਨਾਂ ਮਿਲ ਗਈਆਂ ਤੁਹਾਨੂੰ। ਅੱਛਾ, ਵੇਰੀਐਂਟ ਇਹ ਆਰ ਐਕਸ ਟੀ ਆ ਭਲਾ?
ਲਿਆਉਣਾ ਇਹਦਾ ਵੀ ਤੀਹ ਹਜ਼ਾਰ ਰੁਪਈਆ ਹੀ ਆ ਜੀ।
ਇਹ ਆਰ ਐਕਸ ਟੀ ਆ ਗਈ, ਉਹ ਕਿਹੜੀ ਆ?
ਉਹ ਸੋਰੀ ਆਰ ਐਕਸ ਟੀ ਆ, ਜਿਹੜਾ ਟੌਪ ਵਾਲਾ ਮਾਡਲ ਆ ਤੇ ਹੋਈ ਆ।
ਹਾਂਜੀ, ਦੋਹੇ ਆਰ ਐਕਸ ਟੀ ਆ।
ਦੋ ਗੱਡੀਆਂ 'ਚ ਭੁਲੇਖਾ ਜ਼ਰੂਰ ਪੈ ਰਿਹਾ, ਪਰ ਹੈਗੀ ਆਰ ਐਕਸ ਟੀ ਨੇ ਦੋਨੇ,
ਤੇ ਉਹੀ ਗੱਲ ਆ, ਰੰਗ ਤੁਹਾਨੂੰ ਦੋ ਆਪਸ਼ਨਾਂ ਦੇਤੀਆਂ ਵਾ ਦੋਨਾਂ 'ਚ, ਜਿਹੜਾ ਵੀ ਬਰਾਊਨਿਸ਼ ਆ ਗਈ ਥੋੜੀ ਜੀ ਹਨਾ ਸ਼ੇਡ।
ਸਿਲਵਰ ਤੇ ਇੱਕ ਬਰਾਊਨਿਸ਼। ਹਾਂਜੀ,
ਹੋਂਡਾ ਸਿਟੀ ਵੀ ਆਪਣੀ ਆ,
ਹੋਂਡਾ ਸਿਟੀ ਵੀ ਆਪਣੀ ਆ।
ਦੱਸੋ ਬਈ ਇਹਦਾ ਫਿਰ।
ਹੋਂਡਾ ਸਿਟੀ ਨੂੰ ਤਾਂ ਪਹਿਲਾਂ ਵੀ ਬਹੁਤ ਪਿਆਰ ਮਿਲਿਆ ਤੁਹਾਡੀ ਪਹਿਲੀ ਵੀਡੀਓ 'ਚ, ਤੇ ਇੱਕ ਹੋਂਡਾ ਅਸੀਂ ਫੇਰ ਲੈ ਆਏ ਆ, ਸੇਮ ਮਾਡਲ ਆ ਦੋ ਹਜ਼ਾਰ ਪੰਦਰਾਂ, ਜਿਹੜੀ ਸਾਡੀ ਪਹਿਲੀ ਕਾਰ ਸੀਗੀ ਦੋ ਹਜ਼ਾਰ ਪੰਦਰਾਂ।
ਅੱਛਾ। ਹੂੰ ਅੱਛਾ ਜੀ, ਨੰਬਰ ਸੋਹਣਾ।
ਬਿਲਕੁਲ ਨੰਬਰ ਇਹਦਾ ਪੰਜ ਹਜ਼ਾਰ ਇੱਕ ਦਿਖਾਓ।
ਹਾਂ ਦੇਖੋ ਬਾਈ।
ਜਿਹੜੀ ਪਹਿਲੀ ਹੋਂਡਾ ਸੀਗੀ ਉਹ ਸੀਗੀ ਇੱਕ ਮਾਡਲ ਇਹਦੇ ਤੋਂ ਥੱਲੇ, ਬੇਸ ਮਾਡਲ ਸੀਗੀ ਉਹ, ਇਹ ਉਹਦੇ ਤੋਂ ਉੱਪਰ ਆ, ਟੌਪ ਤੋਂ ਇੱਕ ਮਾਡਲ ਥੱਲੇ, ਬੈਕ ਕੈਮਰੇ ਵਾਲਾ, ਇਹਦੇ 'ਚ ਸਾਊਂਡ ਸਿਸਟਮ ਵਧੀਆ।
ਹਾਂਜੀ। ਅੱਛਾ ਜੀ। ਨਹੀਂ, ਬੈਕ ਕੈਮਰਾ ਕਿੱਦਾਂ ਪਹਿਲਾਂ ਹੀ?
ਨਹੀਂ ਹਾਂ, ਕੰਪਨੀ ਫਿਟਡ ਬੈਕ ਕੈਮਰੇ ਵਾਲੀ।
ਅੱਛਾ, ਠੀਕ ਹੈ, ਠੀਕ ਹੈ ਬਾਈ,
ਹਾਂਜੀ, ਜਿਹੜੀ ਪਹਿਲਾਂ ਵਾਲੀ ਸੀ ਉਹ 'ਚ ਬੈਕ ਕੈਮਰਾ ਨਹੀਂ ਸੀ, ਔਰ ਸਾਊਂਡ ਸਿਸਟਮ ਦੀ ਕੁਆਲਿਟੀ ਥੋੜੀ ਜਿਹੀ ਘੱਟ ਹੁੰਦੀ ਹੈ, ਇਹਦੀ ਵੱਧ ਆ ਕੰਪਨੀ ਵੱਲੋਂ ਹੀ, ਫਰਕ ਆ ਸਾਊਂਡ ਸਿਸਟਮ ਦੇ ਵਿੱਚ।
ਠੀਕ ਹੈ। ਇਹਦੀ ਵੱਧ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੇਖ ਸਕਦੇ ਹੋ ਸਾਰੀ ਗੱਡੀ ਤਕਰੀਬਨ ਇਹ ਵੀ ਪੇਂਟ ਦੀ ਸਾਰੀ ਓਰੀਜਨਲ ਹੀ ਆ, ਬੰਪਰ ਵਗੈਰਾ ਪੇਂਟ ਹੈਗੇ ਨੇ।
ਕਹਿਣ ਦਾ ਭਾਵ ਵੀ ਜਦੋਂ ਚਲਾ ਕੇ ਜਾਊਗਾ ਬੰਦਾ ਨਜ਼ਾਰੇ ਆਣਗੇ।
ਹਾਂ ਹਾਂ ਪੂਰੇ ਕਰੂਜ਼ ਕੰਟਰੋਲ ਵਗੈਰਾ ਸਭ ਕੁਝ ਹੈਗਾ ਇਹਦੇ 'ਚ।
ਹੂੰ
ਦੋ ਹਜ਼ਾਰ ਪੰਦਰਾਂ ਮਾਡਲ, ਆਪਾਂ ਗੱਡੀ ਸਾਰੀ ਹੀ ਦੇ ਦਾਂਗੇ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ।
ਪੰਦਰਾਂ ਮਾਡਲ,
ਪੰਦਰਾਂ ਮਾਡਲ, ਤਿੰਨ ਲੱਖ ਦਾ ਲੋਨ ਵੀ ਹੋ ਜਾਊਗਾ।
ਪਚਾਸੀ ਹਜ਼ਾਰ ਲਿਆਣਾ, ਉਹੀ ਗੱਲ ਫੇਰ ਕਿਸ਼ਤ ਇਹਦੀ ਵੀ ਉਨੀ ਪੰਜ ਤੋਂ ਸੱਤ ਦੇ ਵਿੱਚ।
ਬਸ ਵੱਧ ਤੋਂ ਵੱਧ ਜੇ ਕੋਈ ਵੱਧ ਲੋਨ ਕਰਾਉਣਾ ਚਾਹੁੰਦਾ ਵਾ, ਉਹਦਾ ਸਿਬਲ ਵਧੀਆ, ਵੱਧ ਲੋਨ ਵੀ ਹੋ ਜਾਊਗਾ, ਕਿਸ਼ਤ ਥੋੜੀ ਜਿਹੀ ਵੱਧ ਬਣ ਜਾਊਗੀ।
ਬਸ ਬਾਈ, ਮੈਂ ਤਾਂ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਜਿੰਨਾ ਬੋਝ ਘੱਟ ਜਾਵੇ ਤਾਂ ਉਨਾ ਚੰਗਾ ਹਨਾ। ਮੈਂ ਆਪਣੀ ਖੁਦ ਦੀ ਜ਼ਿੰਦਗੀ ਦੇ ਵਿੱਚ ਵੀ ਇੰਪਲੀਮੈਂਟ ਕਰਦਾ ਚੀਜ਼, ਕੈਸ਼ ਜਿੰਨਾ ਹੋ ਸਕੇ ਓਨਾ ਦੇ ਦਿਓ।
ਅੱਛਾ, ਆਪਾਂ ਬਾਈ ਨਾਲ ਗੱਲ ਕਰਦੇ ਸੀ, ਆਪਾਂ ਪਹਿਲਾਂ ਵੀਡੀਓ ਸ਼ੁਰੂਆਤ 'ਚ ਹੀ ਆਪਾਂ ਗੱਲ ਕਰੀ ਆ ਵੀ ਆਪਾਂ ਉਹ ਦਿਖਾਵਾਂਗੇ।
ਰਿਵਿਊ
ਹੋਂਡਾ ਤੋਂ ਯਾਦ ਆ ਗਿਆ ਵੀ ਹੋਂਡਾ ਦਾ ਹੀ ਮੈਨੂੰ ਆਇਆ ਹੋਇਆ, ਜਿਹੜੀ ਆਪਾਂ ਸਿਲਵਰ ਵੇਚੀ ਸੀ ਨਾ, ਉਹ ਉਹਨਾਂ ਦੀ ਮੈਨੂੰ ਇੱਕ ਕੰਪਲੀਮੈਂਟ ਬਹੁਤ ਵਧੀਆ ਆਇਆ ਹੋਇਆ।
ਆਹੀ ਕਾਰ ਦਾ ਜਿਹੜੀ ਆਪਾਂ ਪਹਿਲਾਂ ਪਾਈ ਸੀ। ਹਾਂ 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 ਹਾਂ।
ਇੱਕ ਤਾਂ ਉਹਨਾਂ ਨੇ ਐਵਰੇਜ ਲਈ ਆ, ਵਿਦ ਵੀਡੀਓ ਦਿਖਾਈ ਹੋਈ ਆ ਇਕੱਤੀ ਦੀ ਗੱਡੀ ਤੋਂ ਨਾਨ ਏਸੀ ਤੇ ਇਕੱਤੀ ਦੀ ਐਵਰੇਜ ਆ, ਮੀਟਰ ਤੇ ਸ਼ੋਅ ਕਰੀ ਹੋਈ ਆ।
ਅੱਛਾ,
ਸੋ ਹਾਂ ਮੈਂ ਦਿਖਾਉਣਾ ਆ, ਉਹਨਾਂ ਨੇ ਵੀਡੀਓ ਦਿਖਾ ਦਿਓ, ਐਵਰੇਜ ਸਪੈਸ਼ਲ ਲਈ ਆ ਇਕੱਤੀ ਦੀ ਹੋਂਡਾ ਸਿਟੀ ਡੀਜ਼ਲ ਤੋਂ।
ਆ ਜਾਓ ਬਾਈ, ਇੱਕ ਵਾਰੀ ਦਿਖਾ ਦਿੰਦੇ ਆ ਨਾ।
ਪਹਿਲੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਸਾਡੀ 'ਚ ਇਕੱਤੀ ਪੁਆਇੰਟ ਅੱਠ ਦੀ ਐਵਰੇਜ ਆ ਰਹੀ ਆ ਜੀ।
ਉਹ ਤੇਰੀ ਇਕੱਤੀ ਪੁਆਇੰਟ ਅੱਠ।
ਕਰੂਜ਼ ਕੰਟਰੋਲ ਤੇ ਚਲਾ ਰਿਹਾ ਕਾਰ ਉਹ। ਤੇ ਆਹ ਉਹਨਾਂ ਦੀ ਰਿਕਾਰਡਿੰਗ ਆਈ ਆ ਸਪੈਸ਼ਲ,
ਅੱਛਾ, ਆ ਵੀ ਸੁਣਾ ਦਿੰਦੇ ਆ, ਇੱਥੇ ਮਾਈਕ ਦੇ ਕੋਲ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਨਮੀਤ ਵੀਰ ਜੀ, ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡੇ? ਠੀਕ ਹੋ? ਮਨਮੀਤ ਵੀਰ ਜੀ, ਜੋ ਤੁਸੀਂ ਸਾਨੂੰ ਕਹਿ ਕੇ ਗੱਡੀ ਦਿੱਤੀ ਸੀ ਨਾ ਵੀ ਗੱਡੀ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਵਧੀਆ ਚੱਲੇਗੀ, ਮੈਂ ਗਰੰਟਡ ਬੈਠਾ, ਮੈਂ ਨਾ ਤੁਹਾਡੇ ਕਹਿਣ ਨਾਲੋਂ ਦਸ ਗੁਣਾ ਜ਼ਿਆਦਾ ਵਧੀਆ ਗੱਡੀ ਸਾਨੂੰ ਮਿਲੀ ਆ ਤੇ ਅਸੀਂ ਇਹ ਤੋਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ ਤੁਹਾਡੇ ਰੇਟ ਤੋਂ ਵੀ ਤੇ ਤੁਹਾਡੀ ਦਿੱਤੀ ਹੋਈ ਗੱਡੀ ਤੁਹਾਡੀ ਗਰੰਟੀ ਦੇ ਹਿਸਾਬ ਦੇ ਨਾਲ ਵੀ ਬਹੁਤ ਵਧੀਆ।
<laughs> ਦੇਖੋ ਬਾਈ,
ਔਰ ਬਾਕੀ ਬੰਦੇ ਦੇ ਚਲਾਉਣ ਤੇ ਆਪ ਤੇ ਵੀ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਚਲਾਉਣੀ ਆ। ਥੋੜ੍ਹਾ ਜਿਹਾ ਆਪ ਵੀ ਸੰਭਾਲ ਕੇ ਚਲਾਓ ਤੇ ਵਧੀਆ ਚਲਾਓ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਪਾਈ ਹੋਈ ਆ, ਅਸੀਂ ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਇਹ ਨਾਨ ਏਸੀ ਦੇ ਮੈਂ ਇਕੱਤੀ ਬੱਤੀ ਦੀ ਐਵਰੇਜ ਕੱਢੀ ਹੈ ਔਰ ਏਸੀ ਲਗਾ ਕੇ ਚੌਵੀ ਦੀ ਐਵਰੇਜ ਆਰਾਮ ਨਾਲ ਦਿੰਦੀ ਹੈ,
ਬੱਲੇ ਬਈ ਬੱਲੇ,
ਚੌਵੀ ਤੋਂ ਪੱਚੀ ਦੀ ਐਵਰੇਜ ਏਸੀ ਲਾ ਕੇ ਆਰਾਮ ਨਾਲ ਦਿੰਦੀ ਆ।
ਉਹ ਵੀ ਫੁੱਲ ਗਰਮੀ ਦੇ ਵਿੱਚ।
ਉਹ ਹੋਂਡਾ ਤੋਂ ਹੀ ਮੈਨੂੰ ਯਾਦ ਆ ਗਿਆ, ਮੈਂ ਤੁਹਾਨੂੰ ਹੋਂਡਾ ਤੇ ਹੀ ਕੰਪਲੀਮੈਂਟ ਵੀ ਦਿਖਾਤਾ, ਚਲੋ ਇਹ ਵੀ ਆਪਣਾ ਕੰਮ ਕਲੀਅਰ ਹੋ ਗਿਆ।
ਕਲੀਅਰ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਬਾਈ, ਸੱਚੀ ਗੱਲ ਆ, ਕਈ ਵਾਰ ਨਾ ਪਰਸਨਲੀ ਵੀ ਫੋਨ ਆ ਜਾਂਦੇ ਬਾਈਆਂ ਦੇ, ਕਹਿੰਦੇ ਵੀ ਬਾਈ ਨਜ਼ਾਰਾ ਆ ਗਿਆ।
ਹਾਂਜੀ, ਬਿਲਕੁਲ ਬਿਲਕੁਲ
ਇੰਨਾ ਕੁ ਰੂਹ ਨੂੰ ਠੰਡ ਪੈਂਦੀ ਨਾ ਬਾਈ ਵੀ ਆਪਾਂ ਜੇ ਇੰਨਾ ਮਿਹਨਤ ਦੇ ਕਰ ਰਹੇ ਆ ਧੁੱਪ ਦੇ ਵਿੱਚ ਹਨਾ ਵੀ।
ਬਿਲਕੁਲ ਬਿਲਕੁਲ। ਤੁਹਾਡੀਆਂ ਵੀਡੀਓ ਤੋਂ ਬਾਹਰਲੇ ਲੋਕ ਬਹੁਤ ਦੇਖਦੇ ਆ, ਤੁਹਾਨੂੰ ਦੱਸਦਾ ਮੈਨੂੰ, ਕਿਉਂਕਿ ਫੋਨ ਬਹੁਤ ਆਇਆ ਬਾਹਰੋਂ।
ਹਾਂ, ਬਾਹਰੋਂ। ਅੱਛਾ
ਮੈਨੂੰ ਘੱਟੋ ਘੱਟ ਨਹੀਂ ਨੀਅਰ ਅਬਾਊਟ ਪੰਜਾਹ ਤੋਂ ਸੱਠ ਕਾਲਾਂ ਬਾਹਰੋਂ ਆਈਆਂ ਨੇ ਪਿਛਲੀ ਵੀਡੀਓ ਤੇ।
ਅੱਛਾ ਜੀ। ਹੂੰ,
ਸੋ ਇਦਾਂ ਹੀ ਆ ਵੀ ਗੱਡੀਆਂ ਸਾਰੀਆਂ ਆਪਣੀਆਂ ਵਧੀਆ ਹੀ ਹੋਣਗੀਆਂ। ਜੇ ਕਸਟਮਰ ਦੀ ਆ ਡਾਇਰੈਕਟ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ, ਡਾਇਰੈਕਟ ਕਸਟਮਰ ਨਾਲ ਡੀਲ ਅਸੀਂ ਕਰਾਵਾਂਗੇ।
ਸਿੱਧੀ।
ਹਾਂਜੀ, ਜਿਹੜੀ ਸਾਡੀ ਉਦੋਂ ਕਾਰ ਸੀਗੀ ਵਰਨਾ ਦੋ ਹਜ਼ਾਰ ਤੇਰਾਂ ਮਾਡਲ, ਅਸੀਂ ਉਹਦੀ ਗੱਡੀ ਦੀ ਵੀ ਡਾਇਰੈਕਟ ਕਸਟਮਰ ਨਾਲ ਡੀਲ ਕਿਹਾ ਸੀ ਤੇ ਕਰਾਈ ਹੈ।
ਹੂੰ, ਸਿੱਧੀ ਉਹਦੇ ਖਾਤੇ 'ਚ ਪੇਮੈਂਟ ਜਿਹੜੀ ਕਹਿੰਦੇ।
ਹਾਂ, ਸਿੱਧੀ, ਬਿਲਕੁਲ ਜੀ, ਸਾਹਮਣੇ ਬਿਠਾ ਕੇ ਇੱਥੇ।
ਇਹੀ ਗੱਲਬਾਤ ਆ ਬਾਈ ਜਿਹੜੀ ਆਪਾਂ ਮੇਨ ਵੀਡੀਓ ਨਾ ਥੋੜੀ ਚਲੋ ਲੰਬੀ ਹੋ ਜਾਂਦੀ ਆ, ਪਰ ਇਹ ਚੀਜ਼ਾਂ ਤੁਹਾਨੂੰ ਦਿਖਾਣੀਆਂ ਜ਼ਰੂਰੀ ਨੇ।
ਹਾਂ, ਜ਼ਰੂਰੀ ਆ।
ਬਾਈ ਨੇ ਨਾ ਪਿਛਲੀ ਵਾਰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਬਾਈ ਜਿਹੜੀਆਂ ਗੱਲਾਂ ਮੈਂ ਕਹੀਆਂ ਨਾ ਤੁਹਾਨੂੰ ਮੈਂ ਰਿਕਾਰਡ ਕਰਕੇ ਸੁਣਾਊਂਗਾ।
ਮੈਂ ਸੁਣਾਈਆਂ ਵੀ ਨੇ ਤੁਹਾਨੂੰ ਹੁਣ।
ਬਹੁਤ ਧੰਨਵਾਦ ਵੀ ਮੇਰਾ ਵੀ ਮਾਣ ਰੱਖਣ ਲਈ ਔਰ ਜਿਹੜੇ ਭਰਾ ਕਾਰਾਂ ਲੈ ਕੇ ਗਏ ਉਹਨਾਂ ਦਾ ਵੀ।
ਹਾਂ ਜੀ, ਬਿਲਕੁਲ, ਜਿਹੜੇ ਕਾਰਾਂ ਲੈ ਕੇ ਗਏ ਉਹਨਾਂ ਦਾ ਵੀ।
ਤੇ ਐਤਕੀ ਫੇਰ ਪਿਆਰ ਦਿਖਾਇਓ ਬਾਈ, ਬਜਟ ਕਾਰ।
ਇਹ ਵੀਰੇ ਸਪੈਸ਼ਲ ਉਹਨਾਂ ਲਈ ਕਾਰ ਖੜੀ ਆ।
ਹੂੰ,
ਬੜੇ ਫੋਨ ਆਉਂਦੇ ਨੇ, ਬੜੀ ਮੁਸ਼ਕਲ ਨਾਲ ਲੱਭਦੀਆਂ ਇਹ ਜਿਹੀਆਂ ਕਾਰਾਂ।
ਹਾਂ,
ਵੀਰੇ ਕਾਰ ਚਾਹੀਦੀ ਆ, ਪਰ ਸਾਡਾ ਬਜਟ ਲੱਖ ਰੁਪਏ ਦਾ, ਸਾਡਾ ਬਜਟ ਸਵਾ ਲੱਖ ਰੁਪਏ ਦਾ।
ਹੂੰ ਹੂੰ
ਇਹ ਕਾਰ ਸਪੈਸ਼ਲ ਉਹਨਾਂ ਲਈ ਆ, ਪੈਟਰੋਲ ਮੇਨਟੇਨੈਂਸ ਫ੍ਰੀ ਕਾਰ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪੈਟਰੋਲ ਦੀ ਤਾਂ ਮੇਨਟੇਨੈਂਸ ਹੀ ਹੈ ਨਹੀਂਗੀ। ਸੈਂਟਰੋ ਆ ਦੋ ਹਜ਼ਾਰ ਸੱਤ ਮਾਡਲ, ਪਾਸਿੰਗ ਇਹਦੀ ਹਲੇ ਸਤਾਈ ਤੱਕ ਪਈ ਆ, ਪੰਜ ਸਾਲ ਦੀ ਇਹਨੇ ਫੇਰ ਅੱਗੇ ਹੋ ਜਾਣਾ।
ਹੂੰ
ਇਹ ਕਾਰ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ। ਮੌਕੇ ਤੇ ਆ ਜਾਓ, ਹਾਂ ਹੋਰ ਵੀ ਕੁਝ ਕਰ ਲਾਂਗੇ।
ਇੱਕ ਲੱਖ ਦਸ ਹਜ਼ਾਰ। ਮੌਕੇ ਤੇ ਆ ਜਿਓ, ਹੋਰ ਵੀ ਹੋ ਜਾਊਗਾ। ਇੱਕ ਲੱਖ ਦਸ ਹਜ਼ਾਰ ਦੀ ਕਾਰ, ਆ ਜਿਓ ਮੌਕੇ ਤੇ, ਭਾਈ ਨੂੰ ਨਾ ਫੜ ਲਿਓ ਤੇ ਕਹਿ ਦਿਓ ਵੀ ਆਪਣੇ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ, ਮਾਨ ਤੁਹਾਡਾ।
ਬਿਲਕੁਲ, ਤੁਹਾਡੀ ਵੀਡੀਓ ਦੇਖ ਕੇ ਸਾਨੂੰ ਕਹਿ ਦੇਣ ਵੀ ਵੀਡੀਓ ਦੇਖ ਕੇ ਆਏ ਆ, ਆਪਾਂ ਜ਼ਰੂਰ ਜੋ ਮਾਨਤਾਨ ਹੁੰਦਾ ਆ। ਹੁਣ ਲੱਖ ਰੁਪਏ ਦੀ ਕਾਰ 'ਚ ਤਾਂ ਥੋੜਾ ਬਹੁਤਾ ਮਾਨਤਾਨ ਹੋ ਸਕਦਾ।
ਬਿਲਕੁਲ ਬਾਈ, ਇਹ ਵੀ ਥੋੜਾ ਚੀਜ਼ ਦਾ ਨਾ ਧਿਆਨ ਰੱਖਿਆ ਕਰੋ, ਥੋੜਾ ਬਹੁਤ ਹੋ ਜਾਊਗਾ, ਬਸ ਆ ਜਿਓ, ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦੇ।
ਬਿਲਕੁਲ।
ਤੇ ਫੀਸਟਾ ਫੇ ਫੋਰਡ
ਫੋਰਡ ਫਿਸਟਾ ਵੀਰੇ, ਦੋ ਹਜ਼ਾਰ ਬਾਰਾਂ, ਰਜਿਸਟ੍ਰੇਸ਼ਨ ਚੌਦਾਂ।
ਹੂੰ ਬਾਰਾਂ ਬਟਾ ਚੌਦਾਂ, ਚੌਦਾਂ ਦੇ ਹਿਸਾਬ ਨਾਲ ਪਾਸਿੰਗ
ਇਹਦੇ 'ਚ ਇਹਦੇ 'ਚ ਹੁਣ ਤੁਸੀਂ ਇਹ ਦੇਖੋ ਵੀ ਬੰਦਿਆਂ ਦਾ ਫਾਇਦਾ ਦੋ ਸਾਲਾਂ ਦਾ ਹੋ ਗਿਆ।
ਹੋ ਗਿਆ।
ਫਸਟ ਓਨਰ ਦੀ ਕਾਰ ਆ, ਨਾਲੇ ਡੀਜ਼ਲ।
ਉਹ ਬੱਲੇ, ਨਾਲੇ ਆ ਗਈ ਡੀਜ਼ਲ।
ਬੰਦੇ ਬਾਰਾਂ ਮਾਡਲ ਕਾਰ ਲੈ ਰਹੇ ਆ, ਪਰ ਉਹਨਾਂ ਨੂੰ ਜਿਹੜੀ ਪਾਸਿੰਗ ਮਿਲ ਰਹੀ ਆ ਉਹ ਚੌਦਾਂ ਦੇ ਹਿਸਾਬ ਨਾਲ ਉਨੱਤੀ ਤੱਕ ਮਿਲ ਰਹੀ ਹੈ।
ਸਹੀ ਗੱਲ ਆ, ਫਾਇਦਾ ਹੋ ਗਿਆ ਨਾ ਦੋ ਸਾਲ ਦਾ।
ਫਾਇਦਾ ਹੋ ਗਿਆ ਨਾ ਦੋ ਸਾਲਾਂ ਦਾ।
ਹੂੰ
ਫਿਰ ਇਹਦੀ ਇੰਸ਼ੋਰੈਂਸ ਵੀ ਵੈਲਿਡ ਆ, ਇੰਸ਼ੋਰੈਂਸ ਵੈਲਿਡ ਆ।
ਅੱਛਾ ਠੀਕ ਹੈ,
ਏਸੀ ਦੇ ਵਿੱਚ ਇਹ ਗੱਡੀ ਮੰਨੀ ਪਰਮੰਨੀ ਆ। ਮੈਂ ਕਹਿੰਦਾ ਸਾਰੀ ਗੱਡੀਆਂ ਦਾ ਏਸੀ ਇੱਕ ਪਾਸੇ ਦਾ ਇੱਕ ਪਾਸੇ, ਇੰਨਾ ਤੱਕੜ ਏਸੀ ਆ, ਚਿਲਡ ਕੂਲਿੰਗ।
ਇੰਨਾ ਧੱਕੜ ਏਸੀ ਆ। ਅੱਛਾ ਜੀ
ਹਾਂਜੀ, ਤੇ ਟੌਪ ਵਾਲਾ ਮਾਡਲ ਆ, ਟਾਈਟੇਨੀਅਮ,
ਠੀਕ ਹੈ, ਨਾਲੇ ਆ ਗਈ ਸਡਾਨ।
ਨਾਲੇ ਸਡਾਨ ਆ, ਡਿੱਗੀ ਦਾ ਲੁਤਫ ਲੈਣਾ ਜੀ ਨੇ।
ਕੀ ਕਹਿੰਦੇ ਹੋ ਫਿਰ?
ਇਹ ਵੀਰੇ ਸਾਰੀ ਆਪਾਂ ਗੱਡੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਦੇ ਦਾਂਗੇ, ਇੱਕ ਲੱਖ ਅੱਸੀ ਹਜ਼ਾਰ।
ਇੱਕ ਲੱਖ ਅੱਸੀ ਹਜ਼ਾਰ ਦੀ ਐਵਰੇਜ ਸੋਹਣੀ ਦੇ ਦਿੰਦੀ ਹੈ,
ਐਵਰੇਜ ਤਾਂ ਵੀਰੇ ਇਹਦੀ ਜੇ ਲੌਂਗ ਰੂਟ ਤੇ ਦੇਖਿਆ ਜਾਵੇ ਤਾਂ ਇਹ ਰਿਟਸ ਦੇ ਬਰਾਬਰ ਐਵਰੇਜ ਕਰਦੀ ਹੈ, ਕਰ ਦਿੰਦੀ ਹੈ।
ਕਰ ਦੇ ਬੂ। ਚਲੋ ਆਹੀ ਚੀਜ਼ ਤਾਂ ਚਾਹੀਦੀ ਹੁੰਦੀ ਆ, ਹੋਰ ਮੇਨ ਹੈ ਕੀ ਆ ਨਾ,
ਸਡਾਨ ਦੇ ਵਿੱਚ ਜਿਹੜਾ ਘੱਟ ਬਜਟ ਦਾ ਬੰਦਾ, ਉਹਦੇ ਲਈ ਪੂਰੀ ਬੈਸਟ ਆਪਸ਼ਨ ਹੈ।
ਬੈਸਟ ਆਪਸ਼ਨ ਆ ਅਮੇਜ਼।
ਅਮੇਜ਼ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ, ਫਸਟ ਓਨਰ ਆ, ਐਸ ਵੇਰੀਐਂਟ ਆ, ਕੰਪਨੀ ਫਿਟਡ ਸਟੀਰੀਓ ਵਗੈਰਾ, ਸਟੀਅਰਿੰਗ ਕੰਟਰੋਲ ਹੈਗੇ ਨੇ, ਡੀਜ਼ਲ ਵੇਰੀਐਂਟ ਆ ਨਾਲੇ ਇਹ।
ਹੂੰ ਅੱਛਾ ਜੀ। ਹੂੰ ਅੱਛਾ ਬਾਈ, ਇੱਕ ਚੀਜ਼ ਦੇਖੋ, ਇਹਦੇ ਏਸੀ ਵੈਂਟ ਥੋੜੇ ਜਿਹੇ ਹੋਰਾਂ ਕਾਰਾਂ ਨਾਲੋਂ ਅਲੱਗ ਹੁੰਦੇ ਹਨਾ, ਵੀ ਉਹ ਉਧਰਲੀ ਕਾਰ ਵਾਲੇ ਲਈ ਉਧਰਲੀ ਡੈਡੀਕੇਟਡ ਆ, ਨਹੀਂ ਤਾਂ ਸੈਂਟਰ ਆ।
ਹਾਂ, ਗੋਲ ਜੇ ਹੁੰਦੇ ਨੇ, ਡੈਡੀਕੇਟਡ ਆ। ਹਾਂ, ਨਹੀਂ ਤਾਂ ਸੈਂਟਰ ਆ।
ਦੇਖੋ ਬਾਈ, ਕਾਰ ਚੈੱਕ ਕਰੋ ਤੁਸੀਂ, ਇਹ ਵੀ ਚਾਰੇ ਪਾਵਰ ਵਿੰਡੋ ਆ ਤੇ ਨਾਲੇ
ਅੱਛਾ, ਇਹ ਵੀ ਗੱਡੀ ਐਵਰੇਜ ਦੇ ਵਿੱਚ, ਅੱਜ ਸਾਰੀਆਂ ਤਕਰੀਬਨ ਕਾਰਾਂ ਐਵਰੇਜ ਵਾਲੀਆਂ ਨੇ, ਇਹ ਵੀ ਕਾਰ ਦੀ ਐਵਰੇਜ ਜੇ ਦੇਖਿਆ ਜਾਵੇ ਤਾਂ ਪੱਚੀ ਪੱਚੀ ਦੀ ਐਵਰੇਜ ਜ਼ਰੂਰ ਕਰਦੀ ਹੈ ਇਹ।
<laughs> ਇਹ ਡੀਜ਼ਲ ਆ ਨਾ।
ਡੀਜ਼ਲ ਡੀਜ਼ਲ ਫਸਟ ਓਨਰ ਆ ਨਾਲੇ, ਬੜੇ ਚਰਚੇ ਆ ਅਮੇਜ਼ ਦੇ।
ਹੂੰ ਬਹੁਤ ਚਰਚੇ ਆ ਨਾਲੇ ਅਮੇਜ਼ ਦੇ
ਤੇ ਸਡਾਨ ਦੇ ਵਿੱਚ ਇਹ ਵੀ ਜਿਵੇਂ ਲੋਕੀ ਤਕਰੀਬਨ ਹੁਣ ਸਵਿਫਟ ਜਾਂ ਸਵਿਫਟ ਡਿਜ਼ਾਇਰ ਤੋਂ ਡੀਜ਼ਲ ਤੋਂ ਅੱਕ ਚੁੱਕੇ ਕਈ ਲੋਕ, ਕਿਉਂਕਿ ਉਹ ਗੱਡੀ ਵੀ ਇੰਨੀ ਦਿਖਦੀ ਆ ਅੱਖਾਂ ਨੂੰ ਥੋੜੀ ਜਿਹੀ ਉਹ ਹੋ ਗਈ।
ਪਹਿਲੇ ਨਾਂ ਦੀ। ਹੂੰ
ਹੁਣ ਜਦੋਂ ਇੱਕ ਚੀਜ਼ ਨੂੰ ਦੇਖੀ ਜਾਓ ਬੋਰ ਹੋ ਜਾਂਦਾ ਨਾ ਬੰਦਾ।
ਬਾਲੀ ਕਾਮਨ ਹੋ ਗਈ, ਬੋਰ ਹੋ ਜਾਂਦਾ।
ਉਹ ਹੁਣ ਸਵਿਫਟ ਤੋਂ ਕਈ ਹੁਣ ਲੋਕੀ ਅਮੇਜ਼ ਦੀ ਬਹੁਤ ਕਰਦੇ ਨੇ ਵੀ ਅਮੇਜ਼ ਦਵਾ ਦਿਓ।
<laughs> ਹਾਂ
ਅਮੇਜ਼ ਆਪਾਂ ਲੈ ਕੇ ਆਏ ਉਹਨਾਂ ਲਈ ਤੇਰਾਂ ਮਾਡਲ, ਫਸਟ ਓਨਰ ਦੀ ਕਾਰ ਆ।
ਠੀਕ ਹੈ। ਹੂੰ
ਔਰ ਇੱਕ ਅਮੇਜ਼ ਆਪਣੇ ਕੋਲੇ ਹੋਰ ਆ, ਇਹ ਨਹੀਂ ਪਸੰਦ ਆਉਂਦੀ ਅਸੀਂ ਉਹ ਦੇ ਦਾਂਗੇ, ਉਹ ਵੀ ਤੇਰਾਂ ਮਾਡਲ ਸੇਮ ਕੰਡੀਸ਼ਨ ਦੀ ਕਾਰ ਆ, ਫਸਟ ਓਨਰ ਉਹ ਵੀ।
ਹੂੰ ਇਹਦੀ ਮਾਇਆ
ਮਾਇਆ ਸਿਰਫ ਸਿਰਫ ਆਪਾਂ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਦੋ ਲੱਖ ਨੜਿਨਵੇਂ ਹਜ਼ਾਰ, ਦੋ ਲੱਖ ਨੜਿਨਵੇਂ ਹਜ਼ਾਰ ਦੀ ਕਾਰ ਹੋ ਗਈ।
ਚਲੋ ਹੋ ਗਈ। ਲੋਨ ਵੀ ਹੋ ਜਾਊਗਾ ਇਹਦੇ ਤੇ, ਦੋ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਅੱਛਾ ਉਹੀ ਗੱਲ, ਨੜਿਨਵੇਂ ਹਜ਼ਾਰ ਲਿਆਓ। ਤੇ ਕਈ ਵਾਰ ਐਂ ਵੀ ਹੋ ਜਾਂਦਾ ਵਾ ਵੀ ਸਿਬਲ ਸਕੋਰ ਤੁਹਾਡਾ ਜੇ ਵਧੀਆ ਹੋਵੇ, ਬੈਂਕ ਕਹਿੰਦਾ ਯਾਰ ਤੂੰ ਜੇ ਦੋ ਲੱਖ ਚੱਕਣਾ ਤੂੰ ਢਾਈ ਚੱਕ।
ਬਿਲਕੁਲ, ਤੇਰਾਂ ਮਾਡਲ ਕਾਰ ਹੈ, ਇਹਦੇ ਤੇ ਲੋਨ ਦੋ ਤੋਂ ਢਾਈ ਸਾਲਾਂ ਦਾ ਹੀ ਹੋਣਾ ਵਾ, ਕਿਉਂਕਿ ਤੇਰਾਂ ਮਾਡਲ ਕਾਰ ਆ।
ਹੂੰ ਤੇਰਾਂ ਮਾਡਲ ਕਾਰ ਆ,
ਹਾਂ, ਇਹ ਇਹਦੇ ਵਿੱਚ ਥੋੜੀ ਡਾਊਨ ਪੇਮੈਂਟ ਆਪਾਂ ਨੂੰ ਵੱਧ ਕਰਨੀ ਪੈਂਦੀ ਆ, ਹੋਰ ਕੁਝ ਨਹੀਂ।
ਹੋਰ ਕੁਛ ਨਹੀਂ ਆ। ਨਹੀਂ ਤਾਂ ਬਾਕੀਆਂ ਤੇ ਤੁਹਾਨੂੰ ਆਪਾਂ ਦੱਸਿਆ ਹੀ ਆ ਵੀ ਕਿੰਨੀ ਕਿੰਨੀ ਡਾਊਨ ਪੇਮੈਂਟ ਆ ਨਾ।
ਬਿਲਕੁਲ।
ਫੇਰ ਕਹਿੰਦੇ ਜਿੱਦਾਂ ਤੁਸੀਂ ਮੈਨੂੰ ਇੱਕ ਗੱਲ ਦੱਸੀ, ਕਹਿੰਦੇ ਇਸ ਕਾਰ ਦਾ ਰਿਕਾਰਡ ਆ ਵੀ ਇਹ ਕਾਰ ਦੇ ਵਿੱਚ ਜੇ ਕਦੇ ਐਕਸੀਡੈਂਟ ਕਿਸੇ ਬੰਦੇ ਦਾ ਹੋਇਆ ਨਹੀਂ ਹੈਗਾ ਨਾ।
ਹਾਂਜੀ, on the spot death case ਨਹੀਂ ਹੈਗਾ। ਵੋਕਸਵੈਗਨ ਜਰਮਨੀ ਬ੍ਰਾਂਡ ਆ, ਮੰਨਿਆ ਪਰਮੰਨਿਆ ਬ੍ਰਾਂਡ ਆ, ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਕਿਉਂਕਿ ਇਹਦਾ ਹੈਵੀ ਲੋਹਾ।
ਹੂੰ ਹਾਂ, ਬਹੁਤ ਬਾਈ ਨਿਆਰੇ ਆ।
ਹੂੰ ਔਰ ਤੁਸੀਂ ਇਹ ਗੱਡੀ ਦੀ ਕੰਡੀਸ਼ਨ ਚੈੱਕ ਕਰਕੇ ਮੈਨੂੰ ਦੱਸੋ ਵੀ ਇਹ ਕਿੰਨਾ ਮਾਡਲ ਹੋ ਸਕਦੀ ਹੈ।
ਚਲੋ ਆਪਾਂ ਉਹ ਜਿਹੜਾ ਸਟicker ਉੱਥੇ ਲੱਗਿਆ ਉਹਦੇ ਤੇ ਨਿਗਾਹ ਨਹੀਂ ਮਾਰਦੇ ਹਲੇ।
ਹਾਂ, ਨਿਗਾਹ ਨਾ ਮਾਰੋ।
ਕਾਰ ਤਾਂ ਬਾਈ ਸਹੀ ਆ, ਇਹ ਟ੍ਰੈਂਡ ਲਾਈਨ ਆ ਗਈ ਹਨਾ।
ਟ੍ਰੈਂਡ ਲਾਈਨ ਮਾਡਲ ਆ, ਪੈਟਰੋਲ ਦੇ ਵਿੱਚ ਆ ਨਾਲੇ।
ਹੂੰ
ਤੇ ਚੱਲੀ ਕਿੰਨੀ ਆ ਇਹ ਵੀਰੇ? ਹੈਗੀ ਆ ਗਿਆਰਾਂ ਮਾਡਲ, ਦਸ ਬਟਾ ਗਿਆਰਾਂ।
ਅੱਛਾ, ਸਾਫ।
ਪਾਸਿੰਗ ਇਹਦੀ ਹਲੇ ਪਈ ਆ,
ਹਾਂ
ਦੋ ਤਿੰਨ ਚਾਰ ਮਹੀਨਿਆਂ ਦੀ ਪਾਸਿੰਗ ਹਲੇ ਪਈ ਆ।
ਠੀਕ ਹੈ,
ਡਾਇਰੈਕਟ ਕਸਟਮਰ ਡੀਲ ਗੱਡੀ ਆ ਇਹ।
ਨਾਲੇ ਟਾਇਰ ਵੀ ਨਵੇਂ ਆ।
ਟਾਇਰ ਨਵੇਂ, ਫਿਰ ਪੈਟਰੋਲ ਦੇ ਵਿੱਚ ਆਈ।
ਅੱਛਾ, ਪੈਟਰੋਲ 'ਚ ਤਾਂ ਕਹਿੰਦੇ ਵੀ ਉਹ ਜਿੱਦਾਂ ਆਪਾਂ ਪਿਛਲੀ ਵਾਰੀ ਇੱਕ ਗੱਲ ਕੀਤੀ ਨਾ, ਬੜੀ ਜੱਚੀ ਸੀ ਮੈਨੂੰ, ਆਪਾਂ ਸ਼ੈਵਰਲੇਟ ਦੀ ਉਹ ਪਾਈ ਸੀਗੀ ਜਿਹੜੀ ਆਪਾਂ ਬਾਹਰ ਖੜਾਈ ਸੀ, ਆਪਟਰਾ ਮੈਗਨਮ, ਕਹਿੰਦੇ ਵੀ ਉਹਦੀ ਜਦੋਂ ਉਹ ਰੇਸ ਤੇ ਪੈਰ ਰੱਖੋ ਘੋੜਿਆਂ ਵਾਂਗੂ ਉੱਠਦੀ।
ਹਾਂ, ਆਪਟਰਾ ਮੈਗਨਮ। ਹਾਂ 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 ਬਹੁਤ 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 ਵਧੀਆ ਗੱਡੀ ਹੈ ਇਹ।
ਇਹ ਵੀ ਭਾਜੀ ਸੇਮ ਹੀ ਆ ਹਨਾ।
ਹਾਂਜੀ
ਕੀ ਕਹਿੰਦੇ ਹੋ ਫਿਰ?
ਬਾਈ, ਸੰਤਾਲੀ ਹਜ਼ਾਰ ਚੱਲੀ ਹੈ, ਇਹ ਵੀ ਦੱਸੋ ਨਾਲ।
ਸੰਤਾਲੀ ਹਜ਼ਾਰ ਚੱਲੀ।
ਪੈਟਰੋਲ ਹੋ ਕੇ ਸੰਤਾਲੀ ਹਜ਼ਾਰ ਚੱਲੀ ਗੱਡੀ।
ਹੂੰ
ਇੰਜਣ ਨੂੰ ਤਾਂ ਇਹਦਾ ਕੁਛ ਹਲੇ ਤੱਕ ਵਿਗੜਿਆ ਹੀ ਨਹੀਂ ਹੈਗਾ।
ਹਾਂ
ਬਾਕੀ ਜੇ ਸੰਤਾਲੀ ਹਜ਼ਾਰ ਕਿਸੇ ਨੂੰ ਲੱਗਦਾ ਹੋਊਗਾ ਵੀ ਇਹ ਨਹੀਂ ਚੱਲੀ, ਤਾਂ ਜਿਹਦੀ ਇਹ ਕਾਰ ਆ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹੀ ਵੀ ਡਾਇਰੈਕਟ ਕਸਟਮਰ ਡੀਲ ਅਸੀਂ ਕਰਾਉਂਦੇ ਆ।
ਹੂੰ ਹੂੰ ਹੂੰ
ਕਸਟਮਰ ਤੁਹਾਨੂੰ ਗਾਰੰਟੀ ਦਊਗਾ ਆਪ, ਮੈਂ ਨਹੀਂ ਦਿੰਦਾ।
ਆਪ। ਹੂੰ
ਕਸਟਮਰ ਤੋਂ ਤੁਹਾਨੂੰ ਗਾਰੰਟੀ ਲੈ ਕੇ ਦਊਂਗਾ, ਜਿਹਦੀ ਕਾਰ ਆ, ਜਿਹਦੇ ਨਾਮ ਤੇ ਆ।
ਹੂੰ
ਸੋ ਆਪਾਂ ਉਹਦੇ ਨਾਲ ਤੁਹਾਡੀ ਡਾਇਰੈਕਟ ਡੀਲ ਕਰਾਵਾਂਗੇ। ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ ਇਹਦਾ ਅਸੀਂ ਡਿਮਾਂਡ ਕਰਦੇ ਆ।
ਹੂੰ
ਔਨ the support ਅਸੀਂ ਇਹਦਾ ਰੇਟ ਤੁਹਾਨੂੰ ਕੱਢ ਕੇ ਦਵਾਂਗੇ।
ਔਨ the spot ਨਿਕਲ ਜੂਗਾ।
ਉਹ ਇਸ ਲਈ ਕਿਉਂਕਿ ਇਹ ਤੋਹਫਾ ਪੀਸ ਕਾਰ ਆ, ਰੇਟ ਵੀ ਤੋਹਫਾ ਹੀ ਦੇਣਾ ਵਾ।
ਮਤਲਬ ਚੱਲੀ ਹੋਈ ਬਹੁਤ ਬਾਈ ਉਹ ਘੱਟ ਹੈਗੀ ਆ, ਮੇਨ ਜਿਹੜੀ ਹਾਈਲਾਈਟ ਆ ਆਹਾ।
ਘੱਟ ਆ ਬਿਲਕੁਲ। ਇਹ ਵੀਰੇ ਫੋਰਡ ਇਕੋ ਸਪੋਰਟ ਸੋਲਾਂ ਮਾਡਲ, ਫਸਟ ਓਨਰ ਆ।
ਹੂੰ ਹੂੰ
ਗੱਡੀ ਸਾਰੀ ਹੋਈ ਚੱਲੀ ਮੈਨੂੰ ਲੱਗਦਾ ਇਹ ਅੱਸੀ ਹਜ਼ਾਰ ਦੇ ਨੇੜੇ ਤੇੜੇ ਆ, ਡੀਜ਼ਲ ਦੇ ਵਿੱਚ ਆ।
ਠੀਕ ਹੈ। ਹੂੰ
ਇਹ ਆਪਾਂ ਸਾਰੀ ਕਾਰ ਦੇ ਦਾਂਗੇ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਸਹੀ ਗੱਲ ਆ ਬਾਈ।
ਹਾਂਜੀ, ਸੋਲਾਂ ਮਾਡਲ ਆ ਨਾਲੇ।
ਜਿਹੜੇ ਭਰਾਵਾਂ ਦਾ ਨਾ ਬਜਟ ਘੱਟ ਹੁੰਦਾ, ਕਹਿੰਦੇ ਆ ਵੀ ਕਾਰ ਯਾਰ ਨੀਵੀਂ ਨਹੀਂ ਚਾਹੀਦੀ, ਉੱਚੀ ਜੀ ਚਾਹੀਦੀ ਆ, ਤੇ ਉਹੀ ਗੱਲ ਆ ਵੀ ਆਹ ਕਾਰਾਂ ਉਹਨਾਂ ਦਾ ਸੁਪਨਾ ਪੂਰਾ ਕਰ ਦਿੰਦੀਆਂ ਵਾ।
ਬਿਲਕੁਲ ਵੀਰੇ, ਨਾਲੇ ਫਸਟ ਕਾਰ ਆ, ਜਦੋਂ ਬਰੀਜ਼ਾ ਵਗੈਰਾ ਕੁਝ ਵੀ ਨਹੀਂ, ਕਰੇਟਾ ਆਈ ਸੀ, ਇਹ ਸਭ ਤੋਂ ਪਹਿਲਾਂ ਆਈ ਸੀ।
ਮੇਰੇ ਅੰਕਲ ਤੋਂ ਇਹ ਕਾਰ ਹੈਗੀ ਬਾਈ, ਮਤਲਬ ਉਹ ਨਾ ਬਹੁਤ ਖੁਸ਼ ਆ ਇਹਦੇ ਨਾਲ।
ਹਾਂ, ਏਸੀ ਬਈ ਇਹਦਾ ਵੀ ਜਿਵੇਂ ਤੁਹਾਨੂੰ ਫੋਰਡ ਫਿਸਟਾ ਦਾ ਦੱਸਿਆ, ਇਹਦਾ ਵੀ ਬਹੁਤ ਘੈਂਟ ਏਸੀ,
ਇਹਦਾ ਵੀ ਸੇਮ ਹੈ ਔਰ ਐਵਰੇਜ ਵੀ ਬੜੀ ਸੋਹਣੀ ਕੱਢ ਕੇ ਦਿੰਦੀ ਆ।
ਐਵਰੇਜ ਵੀ ਸੋਹਣੀ।
ਇਹ ਨਾ ਮੰਨੀ ਹੋਈ ਗੱਲ ਆ, ਚਾਹੇ ਜਿਹਨੂੰ ਮਰਜ਼ੀ ਪੁੱਛ ਲਓ, ਜਿਨ੍ਹਾਂ ਤੋਂ ਹੈਗੀ ਆ ਇਹ, ਉਹ ਇੱਕ ਵਾਰੀ ਕਮੈਂਟ ਕਰਕੇ ਦੱਸ ਦੇਣ। ਮਾਇਆ ਦੀ ਦੱਸਤੀ ਆਪਾਂ ਪਝੱਤਰ ਹਜ਼ਾਰ ਰੁਪਈਆ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਿਆ।
ਤੇ ਹੋਪ ਕਰਦੇ ਆ ਮੇਰੇ ਭਰਾਵਾਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਹੋ ਸਕਦਾ ਥੋੜੀ ਜਿਹੀ ਲੰਬੀ ਹੋ ਗਈ ਹੋਵੇ, ਡਿਸਕਸ਼ਨ ਆਪਣੀ ਚੱਲ ਜਾਂਦੀ ਥੋੜੀ ਜਿਹੀ, ਤੇ ਬਾਈ ਇਹ ਜ਼ਰੂਰੀ ਵੀ ਆ।
ਹਾਂਜੀ ਹਾਂ, ਡਿਸਕਸ਼ਨ ਚਲੇ ਜਾਂਦੀ ਹੈ, ਪਰ ਕਲੀਅਰ ਕਰਨਾ ਵੀ ਜ਼ਰੂਰੀ ਹੈ ਨਾ ਹਰ ਇੱਕ ਗੱਡੀ ਬਾਰੇ।
ਹਾਂ, ਮਤਲਬ ਕਿ ਹਮੇਸ਼ਾ ਨਾ ਬੰਦੇ ਨੂੰ ਕਾਹਲੀ 'ਚ ਵੀ ਨਹੀਂ ਰਹਿਣਾ ਚਾਹੀਦਾ। ਜਿੱਦਾਂ ਉਹ ਕਹਿ ਦਿੰਦੇ ਆ ਨਾ, ਸਹਿਜ ਪੱਕੇ ਸੋ ਮੀਠਾ ਹੋਏ, ਹਨਾ, ਉਹ ਚੀਜ਼ ਆ ਬਾਈ।
ਹਾਂਜੀ ਹਾਂਜੀ ਹਾਂ,
ਕਾਰਾਂ ਤੁਹਾਨੂੰ ਜਿੰਨੀਆਂ ਦਿਖਾਈਆਂ, ਆਪਣੇ ਵੱਲੋਂ ਬਾਈ ਬਹੁਤ ਬੈਸਟ ਕੀਤਾ, ਤੇ ਜੇ ਤੁਹਾਨੂੰ ਰੇਟ ਵਧੀਆ ਲੱਗੇ, ਬਾਈ ਹੁਣਾਂ ਦੀ ਗੱਲਬਾਤ ਵਧੀਆ ਲੱਗੀ, ਔਰ ਸਭ ਤੋਂ ਮੇਨ ਹਾਈਲਾਈਟ ਇਸ ਵੀਡੀਓ ਦਾ ਉਹ ਰਿਵਿਊ ਸੀਗਾ ਜਿਹੜਾ ਸਾਡਾ ਦਿਲ ਜਿੱਤਣ ਵਾਲਾ ਸੀਗਾ, ਤੇ ਅਸੀਂ ਵੀ ਉਹਨਾਂ ਦਾ ਦਿਲ ਜਿੱਤਿਆ ਆਪਣੇ ਕੰਮ ਦੇ ਨਾਲ।
ਹਾਂ ਬਿਲਕੁਲ, ਹਾਂਜੀ ਹਾਂ ਬਿਲਕੁਲ
ਇਹੋ ਜਿਹੀਆਂ ਕਾਰਾਂ ਤੁਹਾਨੂੰ ਮਿਲਣਗੀਆਂ, ਤੁਸੀਂ ਵੀ ਇਹੋ ਜਿਹੇ ਰਿਵਿਊ ਦਿਓਗੇ ਬਾਈ ਹੁਣਾਂ ਨੂੰ। ਹੋਪ ਕਰਦੇ ਹਾਂ ਵੀਡੀਓ ਘੈਂਟ ਲੱਗੀ ਹੋਊਗੀ। ਲਾਈਕ ਕਰ ਦਿਓ, ਕਮੈਂਟ ਕਰਕੇ ਇਹ ਦੱਸਿਓ ਵੀ ਕਿਹੜਾ ਭਰਾ ਕਿਹੜੇ ਜ਼ਿਲ੍ਹੇ, ਕਿਹੜੇ ਸ਼ਹਿਰ, ਕਿਹੜੇ ਕਸਬੇ ਤੋਂ। ਔਰ ਇਹਨਾਂ ਸਾਰੀਆਂ ਕਾਰਾਂ 'ਚੋਂ ਜੇ ਤੁਹਾਡੇ ਤੋਂ ਕਾਰ ਲੈਣ ਲਈ ਪੈਸੇ ਨਹੀਂ ਵੀ ਹੈਗੇ, ਕਈ ਮੇਰੇ ਭਰਾ ਕਹਿੰਦੇ ਬਾਈ ਸਾਡਾ ਸੁਪਨਾ, ਅਸੀਂ ਤੇਰੀ ਵੀਡੀਓ ਦੇਖਦੇ ਹਾਂ, ਕਾਰ ਜ਼ਰੂਰ ਲਵਾਂਗੇ।
ਬਿਲਕੁਲ। ਹਾਂ,
ਔਰ ਮੈਂ ਮਾਲਕ ਅੱਗੇ ਇਹੀ ਹਮੇਸ਼ਾ ਮਤਲਬ ਕਿ ਪ੍ਰੇ ਕਰਦਾ ਹੁੰਦਾ ਵਾ,
ਦੋ ਕਾਰਾਂ ਸਪੈਸ਼ਲ ਆਪਾਂ ਉਹਨਾਂ ਭਰਾਵਾਂ ਲਈ ਲੈ ਕੇ ਆਏ ਹਾਂ।
ਉਹਨਾਂ ਲਈ ਉਹ ਲੈ ਕੇ ਆਏ ਆ ਵੀ ਹਰੇਕ ਬੰਦੇ ਨੂੰ ਕਾਰ ਦਵਾਈਏ ਆਪਾਂ। ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਡੀ ਡ੍ਰੀਮ ਕਾਰ ਕਿਹੜੀ ਆ। ਤਦ ਤੱਕ ਲਈ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।